ਲੈ ਸੱਜਣੋ, ਅੱਜ ਦਾ ਨਾ ਤੁਹਾਡਾ ਗੇੜਾ ਆਪਾਂ ਗਾਵਾਂ ਦੇ ਬਿੱਗ ਬਾਜ਼ਾਰ ਚ ਲਵਾਉਣ ਲੱਗੇ ਆਂ। ਆਪਾਂ ਪਹੁੰਚੇ ਆਂ ਬਾਈ ਰਮਨੇ ਕੋਲੇ, ਛੀਨੀਵਾਲ ਕਲਾਂ ਡੈਰੀ ਫਾਰਮ ਤੇ ਪਹੁੰਚੇ ਆਂ, ਪਿੰਡ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਚਾਲੀ ਗਾਵਾਂ ਔਨ ਕੈਮਰਾ ਦਿਖਾ ਦਾਂਗੇ, ਅੱਠ ਬਾਈ ਕਹਿੰਦਾ ਆਈ ਜਾਂਦੀਆਂ ਨੇ। ਤੇ ਜਿਹੜੇ ਸੌਦੇ ਆ, ਸੌਦੇ ਹੋਣਗੇ ਇੱਕ ਦਸ ਦੋ ਹਜ਼ਾਰ ਚੌਵੀ ਨੂੰ। ਸਾਰੀਆਂ ਨਸਲਾਂ ਦੀਆਂ ਗਾਵਾਂ ਹੀ ਦਿਖਾ ਦਾਂਗੇ। ਬਾਈ ਕੋਲੇ H F, ਜਰਸੀ, ਸਾਹੀਵਾਲ, ਕਾਫੀ ਕ੍ਰਾਸ, ਗਿਰਲੈਂਡੋ, ਤਕਰੀਬਨ ਤਕਰੀਬਨ ਸਾਰੀ ਨਸਲਾਂ ਦੀਆਂ ਗਾਵਾਂ ਕਹਿ ਸਕਦੇ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਕੱਲੇ ਕੱਲੇ ਪਸ਼ੂ ਬਾਰੇ। ਤੇ ਜਿਹੜੇ ਸੌਦੇ ਨੇ, ਸੌਦੇ ਇੱਕ ਵਾਰੀ ਫੇਰ ਦੱਸ ਦਣਾ, ਇੱਕ ਦਸ ਦੋ ਹਜ਼ਾਰ ਚੌਵੀ ਨੂੰ ਹੋਣਗੇ। ਬਾਕੀ ਗੱਲਬਾਤ ਬਾਈ ਰਮਨ ਨਾਲ ਦੱਸੂ। ਹੋਰ ਰਮਨ ਜੀ, ਕੀ ਹਾਲ ਆ?
ਬਹੁਤ ਵਧੀਆ ਵੀਰੇ, sat shri Akal ਜੀ।
ਚੜ੍ਹਦੀ ਕਲਾ।
ਬਹੁਤ ਵਧੀਆ ਵੀਰੇ, ਭਰਾਵਾਂ ਦਾ ਪਿਆਰ ਮਿਲੀ ਜਾਂਦਾ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ ਪੂਰੀ ਜੀ ਹੈਗਾ। ਅੱਜ ਦੇ ਸਮੇਂ 'ਚ ਵਧੀਆ ਚੱਲੀ ਜਾਂਦਾ ਵੀਰੇ ਪੂਰਾ ਜੀ।
ਕੰਮ ਤਾਂ ਹੁਣ ਕਹਿ ਸਕਦੇ ਆ ਵੀ
ਹਾਂ ਬਿਲਕੁਲ ਵੀਰੇ, ਟੌਪ ਤੇ ਕੰਮ ਹੈਗਾ ਜੀ।
ਸਿਰਾ ਹੀ ਆ।
ਬਿਲਕੁਲ ਵੀਰੇ, ਪ੍ਰਮਾਤਮਾ ਦੀ ਕਿਰਪਾ ਜੀ।
ਹਾਂ, ਜਦੋਂ ਕਹਿੰਦੇ ਸਿਰਾ ਹੋ ਜਦੋਂ ਸਿਰਾ ਹੀ ਕਹਿਣਾ ਚਾਹੀਦਾ ਬਾਈ।
ਬਿਲਕੁਲ ਵੀਰੇ, ਕਹਿਣਾ ਚਾਹੀਦਾ ਜੀ, ਕਹਿਣਾ ਚਾਹੀਦਾ ਬਿਲਕੁਲ ਵੀਰੇ, ਕਹਿਣਾ ਚਾਹੀਦਾ, ਲੁਕਾਉਣਾ ਨਹੀਂ ਚਾਹੀਦਾ ਹੈਗਾ।
ਹਾਂ, ਜਦੋਂ ਕੰਮ ਸਿਰਾ ਹੋਵੇ ਨਾ। ਨੰਬਰ ਬੋਲ ਦਿਓ ਜੀ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀਵਾਲ ਆਪਣਾ ਜਿਹੜਾ ਫਾਰਮ ਆ, ਸੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਰਾਲੀ ਦੀ ਸੜਕ ਤੇ ਆਪਣਾ ਫਾਰਮ ਆ, ਜ਼ਿਲ੍ਹਾ ਵੀਰ ਜੀ ਬਰਨਾਲਾ ਹੈਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਵੀਰੇ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਵੱਡੀ ਗੱਲ ਕੀ ਆ, ਮੇਰਾ ਜਿਹੜਾ WhatsApp ਆ ਉਹ ਵੀ ਇਸੇ ਨੰਬਰ ਤੇ ਹੀ ਚੱਲਦਾ ਹੈਗਾ। ਕੋਈ ਵੀ ਵੀਰ ਸਾਨੂੰ WhatsApp ਤੇ ਜਦੋਂ ਹੈਲੋ ਦਾ ਮੈਸੇਜ ਕਰੂ, ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆ ਜਾਂਦੀ ਆ, ਉਹ ਤੇ ਟੱਚ ਕਰਕੇ ਆ ਜਾਓ, ਸਿੱਧੀ ਵੀਰ ਨੂੰ ਫਾਰਮ ਤੇ ਲੈ ਕੇ ਆਉਂਦੇ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਂਦੀ।
ਤੇ ਬਾਈ ਇੱਕ ਗੱਲ ਸ਼ੁਰੂ 'ਚ ਹੀ ਹੋਰ ਦੱਸ ਦੇ ਵੀ ਜਿਹੜੇ ਸੌਦੇ ਨੇ ਕਿੰਨੇ ਤੋਂ ਕਿੰਨੇ ਵਜੇ ਹੋਣਗੇ, ਕਿੰਨੀ ਤਰੀਕ ਨੂੰ ਤੇ ਰੇਟ ਕਿੰਨੇ ਤੋਂ ਕਿੰਨਾ ਰਹੂਗਾ?
ਹਾਂ, ਜਿਹੜਾ ਆਪਾਂ ਵੀਡੀਓ ਵੀਰੇ ਉਨੱਤੀ ਤਰੀਕ ਨੂੰ ਸ਼ਾਮੀ ਕਵਰ ਕਰਦੇ ਆ, ਤੀਹ ਤਰੀਕ ਨੂੰ ਕੱਲ ਨੂੰ ਸਵੇਰ ਵੀਡੀਓ ਆਪਣੀ ਲੋਡ ਹੋ ਜਾਣੀ ਹੈਗੀ ਤੇ ਕੱਲ ਨੂੰ ਮਾਲ ਸਾਰਾ ਰੈਸਟ ਕਰੂਗਾ ਵੀਰੇ।
ਹਾਂਜੀ,
ਪਰਸੋਂ ਨੂੰ ਇੱਕ ਤਰੀਕ ਨੂੰ, ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾਗਾ। ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ ਸਾਢੇ ਸੱਤ ਵਜੇ ਸੌਦੇ ਚਾਲੂ ਕਰਕੇ ਦੁਪਹਿਰ ਦੇ ਇੱਕ ਵਜੇ ਤੱਕ ਚੱਲਣਗੇ। ਇੱਕ ਮੇਨ ਚੀਜ਼ ਇਹ ਦੱਸਦਾ ਵੀ ਸਾਡਾ ਜਿਹੜਾ ਸਿਆਲ ਦਾ ਸ਼ੁਰੂਆਤ ਅਸੀਂ ਦਸਵੇਂ ਮਹੀਨੇ ਤੋਂ ਕਰਦੇ ਹੁੰਦੇ, ਜਾਣੀ ਦੀ ਸੱਤ ਮਹੀਨੇ ਦਾ ਆਪਾਂ ਇਦੋਂ ਪਹਿਲਾਂ ਇੱਕ ਨਾਰਮਲ ਜਿਹਾ ਵਪਾਰ ਹੁੰਦਾ ਇੱਕ ਤਰ੍ਹਾਂ ਦਾ, ਆਪਾਂ ਅਸੀਂ ਇਹ ਕਹਿ ਲਈਏ ਆਪਦੇ ਆਪ ਨੂੰ।
ਠੀਕ ਹੈ ਗੱਲ।
ਜਿਹੜੇ ਆ ਪੰਜ ਮਹੀਨੇ ਹੁੰਦੇ ਆ ਵੀਰੇ ਗਾਈਆਂ ਦੇ ਲਈ, ਸਾਡਾ ਦਿਨ ਪਰ ਰਾਤ ਇੱਕ ਹੁੰਦਾਗਾ।
ਹਾਂਜੀ,
ਇਹ ਆ ਪਹਿਲਾ ਲਾਟ ਆ ਸਿਆਲ ਦਾ ਇੱਕ ਯਾਰ, ਅੜਤਾਲੀ ਗਾਵਾਂ ਆਪਾਂ ਕਰਾਂਗੇ, ਲਾਟ ਦੇ ਵਿੱਚ ਲਾਵਾਂਗੇ ਜੀ।
ਠੀਕ ਹੈ ਜੀ,
ਇਹ ਪਹਿਲਾ ਲਾਟ ਆ, ਚੜ੍ਹਦੀ ਤੋਂ ਚੜ੍ਹਦੀ ਗਾਂ ਮਿਲੂਗੀ ਤੇ ਇਹ ਲਾਟ ਦੇ ਵਿੱਚ ਆਪਣੇ ਕੋਲ ਚਾਲੀ ਤੋਂ ਪਲੱਸ ਵਾਲੀਆਂ ਗਊਆਂ ਵੀ ਮਿਲ ਜਾਣਗੀਆਂ ਵਿੱਚ, ਜਿਹੜੇ ਵੀਰ ਸ਼ੌਕੀਨ ਆ, ਕਿਉਂਕਿ ਫਾਰਮਰ ਵੀਰ ਸਾਡੇ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਵੀਰੇ, ਪੁਰਾਣੇ ਆਗੇ, ਤੇ ਲਾਟ ਦੇ ਵਿੱਚ ਸ਼ੁਰੂਆਤੀ ਆ ਬਸ ਹੁਣ ਜੀ।
ਠੀਕ ਹੈ ਜੀ, ਠੀਕ ਹੈ ਜੀ। ਰੇਟ?
ਰੇਟ ਵੀਰੇ ਆਪਣੇ ਜਿਹੜੇ ਪੁਰਾਣੇ ਤਾਂ ਉਹ ਤਾਂ ਉਵੇਂ ਹੀ ਆ, ਪੰਜਾਹ ਤੋਂ ਲੱਖ ਦੇ, ਪੰਜਾਹ, ਪਚਵੰਜਾ, ਸੱਠ, ਪੈਂਹਠ ਇਦਾਂ ਕਰਦੇ ਕਰਦੇ ਲੱਖ ਤੱਕ ਆ, ਤੇ ਜ਼ਿਆਦੇ ਸੌਦੇ ਸੱਤਰ ਤੋਂ ਨੱਬੇ ਦੇ ਵਿੱਚ ਰਹਿਣਗੇ ਇੱਕ ਹਜ਼ਾਰ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜੇ ਜਾਣੀ ਦੀ ਸੱਤ ਸੌਦੇ ਸਾਡੇ ਲੱਖ ਤੋਂ ਬਾਹਰ ਵੀ ਆ, ਤੇ ਦੋ ਤੋਂ ਤਿੰਨ ਸੌਦੇ ਆਫਰ ਲਾਏ ਹੁੰਦੇ ਸਾਡੇ, ਉਹ ਪੰਜਾਹ ਤੋਂ ਥੱਲੇ ਵੀ ਰੱਖਦੇ ਆ ਜੀ ਵੀਰੇ।
ਠੀਕ ਹੈ ਜੀ, ਪੰਜਾਹ ਤੋਂ ਅੰਦਰ ਵੀ। ਕਹਿਣ ਦਾ ਭਾਵ ਹਰੇਕ ਸੱਜਣ ਦੀ ਪਹੁੰਚ ਵਾਲਾ।
ਹਰੇਕ ਆ ਵੀਰੇ, ਜਿਹੜਾ ਬਾਹਰਲਾ ਮਾਲ ਆ ਵਿੱਚ ਕੋਈ ਵੀਰ ਕਹਦੇ ਵੀ ਇਹ ਸਾਰਾ ਸੱਤਰ ਤੋਂ ਬਾਹਰ ਨੂੰ ਹੀ ਚੱਲਣਾ ਵੀਰੇ ਇੱਧਰਲਾ ਮਾਲ।
ਠੀਕ ਹੈ ਗੱਲ, ਜਿਹੜਾ ਇੱਧਰਲੇ ਬੰਨੇ।
ਹਾਂ, ਜਿਹੜੇ ਸੱਤਰ ਤੋਂ ਥੱਲੇ ਸੌਦੇ ਅੰਦਰ ਮਾਲ ਹੈਗਾ ਵੀਰੇ ਲੱਗਿਆ ਵਾ।
ਠੀਕ ਹੈ ਗੱਲ।
ਹਾਂਜੀ,
ਸ਼ੁਰੂਆਤ ਕਿਹੜੇ ਪੱਖ ਤੋਂ ਕਰਦੀ ਹੈ?
ਉਹ ਕੰਨੀ ਤੋਂ ਕਰ ਦਿੰਦੇ ਵੀਰ ਜੀ।
ਉਹ ਕਰਮ ਵਾਲੀ ਲੱਗਦੀ ਹੈ ਕਰਨੀ ਹੈ ਨਾ।
ਹਾਂਜੀ ਬਿਲਕੁਲ, ਜਰਸੀ ਵੀਰੇ ਬਹੁਤ ਟੌਪ ਦੀ ਹੈਗੀ,
ਅੱਲੇ ਆ ਚੋਬਰਾ। ਪਹਿਲੇ ਨੰਬਰ ਤੇ ਜਰਸੀ ਇਹ ਹੁੰਦੀ ਆ।
ਕੱਢ ਲਿਓ ਵੀ।
ਹਰੇਕ ਵੀਡੀਓ ਦੇ ਵਿੱਚ ਤੇ ਜਿਹੜੀ ਇਹ ਜਗ੍ਹਾ ਜਗ੍ਹਾ ਵੀ ਬਾਈ ਕਹਿੰਦਾ ਕਿਸਮਤ ਵਾਲੀ ਆ, ਜਿਹੜੇ ਕੋਨੇ ਤੋਂ ਕੰਮ ਸਟਾਰਟ ਕਰਿਆ।
ਇਹ ਇੱਕੀ ਨੰਬਰ ਟੋਕਣਾ, ਟੋਕਣਾ ਆਪਾਂ ਬੋਲੀ ਚੱਲਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਇੱਕੀ ਨੰਬਰ ਟੋਕਣਾ।
ਤੋਰ ਚੋਬਰਾ ਇਹਨੂੰ। ਸੂਆ ਕਿਹੜਾ ਸੂੰਦੀ ਹੈ?
ਸੂਆ ਵੀਰੇ ਦੂਜਾ ਸੂੰਦੀ ਆ, ਛੇ ਦੰਦ ਆ ਤੇ ਇਹਦੇ ਨੌਂ ਦਿਨ ਬਾਕੀ ਹਜੇ ਟਾਈਮ ਪਿਆਗਾ। ਬਾਕੀ ਮੇਨ ਕੀ ਗੱਲ ਆ, ਸਾਡੇ ਤੇਤੀ ਤੋਂ ਚੌਂਤੀ ਗਾਈਆਂ ਦਾ ਵੀਰੇ ਸਾਡੇ ਕੋਲੇ ਜਿਹੜੀ ਇਹਨਾਂ ਦੀ ਬਲੱਡ ਲਾਈਨ ਆ, ਸਾਰੀਆਂ ਦੀ ਮੋਬਾਈਲ ਤੇ WhatsApp ਤੇ ਆਈ ਵੀ ਆ ਤੇ ਲਿਖਤੀ ਰੂਪ ਦੇ ਵਿੱਚ ਆਪਾਂ ਲਈ ਆ ਜੀ।
ਠੀਕ ਹੈ ਗੱਲ। ਠੀਕ ਹੈ ਜੀ।
ਹਾਂਜੀ।
ਇਹ ਆ ਗਈ ਜਰਸੀ, ਸੂਆ ਦੂਜਾ, ਬਾਈ ਕਹਿੰਦਾ ਦੰਦਾਂ 'ਚ ਛੇ ਦੰਦ ਆ। ਬਹੁਤ ਕਮਾਲ ਦੀ ਜਰਸੀ ਕਹਿ ਸਕਦੇ ਹਾਂ ਇਹਨੂੰ ਆਪਾਂ। ਦਿਨ ਬਾਈ ਕਹਿੰਦਾ ਜ਼ਰੂਰ ਕੱਢਦੀ ਆ, ਪਰ ਡਿਜ਼ਾਈਨ ਬੜਾ ਜ਼ਬਰਦਸਤ ਰੱਖਦੀ ਆ ਲੇਵੇ ਦਾ।
ਵੀਰੇ ਟੌਪ ਦੇ ਫਾਰਮ ਦੀ ਵੱਛੀ ਆ ਇਹ, ਉਦਾਂ ਦੀ ਨਹੀਂ ਹੈਗੀ ਜੀ।
ਠੀਕ ਹੈ ਗੱਲ।
ਹਾਂਜੀ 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 ਵੀਰ ਜੀ।
ਤੇ ਹੁਣ ਮਾਰਦੇ ਘਰ ਆ ਦੋ ਨੰਬਰ ਵਾਲੀ ਤੇ, ਤੋਰ ਚੋਬਰਾ ਖੋਲ ਕੇ ਇਹ ਵੀ।
ਦੋ ਨੰਬਰ ਵੀਰੇ ਥੋੜਾ ਜਾਨੀ ਉਹਦਾ ਜਰਸੀ ਚ ਜਾਨੀ ਸਾਹੀਵਾਲ ਦਾ ਪੱਖ ਦਿਖਾਉਂਦੀ ਹੈਗੀ ਤੇ ਇਹ ਤਾਜੀ ਸੂਈ ਆ, ਇਹਨੂੰ ਤੀਜਾ ਦਿਨ ਸੂਈ ਨੂੰ ਹੋ ਗਿਆ ਤੇ ਇਸ ਵਕਤ ਵੀਰੇ ਬਲੱਡ ਲਾਈਨ ਇਹਦੀ ਵੀ ਸਾਰੀ ਦੇ ਦਿਆਂਗੇ, ਬਲੱਡ ਲਾਈਨ ਸਾਰੀ ਮਿਲ ਜੂ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਥੱਲੇ ਇਸ ਵਕਤ ਬਾਈ ਕਿਲੋ ਰੈਡੀ ਹੋਊਗਾ ਵੀਰੇ।
ਠੀਕ ਆ, ਪੋਲ ਦੇ ਉੱਤੋਂ ਦੀ ਘੁਮਾ ਲਈ ਬਾਈ,
ਪੋਲ ਦੇ ਉੱਤੋਂ ਦੀ ਘੁਮਾ ਕਰੋ ਬੂਟੇ ਵੀਰ, ਦੂਏ ਲੋਟ, ਚਲੋ ਕੋਈ ਗੱਲ ਨਹੀਂ। ਤੇ ਇਹ ਵੀਰੇ ਜਾਨੀ ਦੀ ਬੈੜ ਦਾ ਸਤਾਈ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ, ਸਾਡੇ ਕੋਲੇ ਤਿੰਨ ਦਿਨ ਤੱਕ ਵੀਰੇ ਦੇ ਥੱਲੇ ਸਤਾਈ ਹੀ ਕਰ ਦਿਆਂਗੇ ਜੀ।
ਘੁਮਾ ਦੇ। ਠੀਕ ਹੈ ਜੀ। ਫੈਟ ਵੀ ਚੰਗੀ ਪਾਉਂਦੀ ਬਾਈ
ਫੈਟ ਵੀਰੇ ਛੇ ਜ਼ੀਰੋ ਵਾਲੀ ਆ ਇਹ, ਤੇ ਚੋਣ ਦੀ ਇੰਨੀ ਕੁ ਚੰਗੀ ਆ, ਗੱਲਾਂ ਹੀ ਛੱਡ ਦਿਓ ਜੀ।
ਆ। ਫੈਟ ਵੀ ਇਹਦੀ ਸੱਜਣੋਂ ਫੁੱਲ ਹੀ ਆਊ, ਮੱਝ ਨੂੰ ਇਹ ਟੱਕਰ ਦੇਊ ਵੀਹ ਬਾਈ ਕਿਲੋ ਵਾਲੀ ਨੂੰ।
ਹਾਂਜੀ,
ਜਿੱਦਾਂ ਦੀ ਇਹਦੀ ਕੁਆਲਿਟੀ ਆ, ਸ਼ਾਈਨਿੰਗ ਆ, ਚਬਾਈ ਵਾਲਾ ਸਿਸਟਮ ਆ ਨਾ ਜਿਹੜਾ, ਉਹ ਬਾਹਲਾ ਸਿਰਾ ਹੋਊਗਾ।
ਕੱਢੀ ਚੱਲਿਆ ਕਰੋ ਵੀਰ ਜੀ, ਕੱਢੀ ਚੱਲਿਆ ਕਰੋ ਥੋੜੀ ਜਲਦੀ।
ਕਿਉਂਕਿ ਹਾਂ ਜਿੱਦਾਂ ਦਾ ਇਹਨੂੰ ਥਣ ਲੱਗਿਆ। ਤੇ ਹੁਣ ਆ ਗਈ ਤਿੰਨ ਨੰਬਰ ਵਾਲੀ, ਇਹ ਆ ਗਈ ਐਚ ਐਫ ਚ ਪਹਿਲਣਾ ਬਾਈ।
ਹਾਂ ਵੀਰੇ ਪਲੂਣ ਬੱਸੀ ਆ, ਦੋ ਦੰਦ ਦਾ, ਪਿਛਲੇ ਲਾਟ ਦੀ ਬਾਕੀ ਰਹਿ ਗਈ ਸੀ, ਪਰ ਹਜੇ ਵੀ ਇਹ ਪੰਜ ਛੇ ਦਿਨ ਲੈ ਜੂ ਵੀਰੇ ਸੂਣ ਨੂੰ।
ਠੀਕ ਹੈ ਜੀ। ਬਣੂ ਬੜੀ ਜ਼ਬਰਦਸਤ ਨਾ, ਜਿਵੇਂ ਆਪਾਂ ਪਿਛਲੀ ਵਾਰ ਆਖਿਆ ਸੀ ਵੀ ਬਾਹਲੀ ਕਾਇਮ ਤਿਆਰ ਹੋਣਾ ਥੱਲੇ
ਹਾਂ ਬਣੂ ਵੀਰੇ ਬਹੁਤ ਚੰਗੀ। ਹਾਂ ਬਿਲਕੁਲ, ਦੇਖੋ ਵੀਰੇ ਪਿਛਲੀ ਵਾਰੋਂ ਦੁੱਗਣੀ ਹੋ ਗਈ, ਪਰ ਹਜੇ ਵੀ ਇਹ ਹਫਤਾ ਨਹੀਂ ਜਾਣੀ ਦੀ ਬੱਚਾ ਧਰਦੀ ਗੀ। ਦੇਖੋ ਲੇਵੇ ਲੂਬ ਦੀ ਬਣਾਵਟ ਦੁੱਗਣੀ ਕਰ ਗਈ ਪਿਛਲੀ ਵਾਰ ਨੂੰ ਜੀ।
ਕਰ ਕਰ ਦੂ ਚੱਬ ਦੁੱਧ ਵਾਲੇ।
ਹਾਂ ਬਿਲਕੁਲ ਵੀਰੇ ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ।
ਹਾਂ, ਦੁੱਧ ਵਾਲੇ ਪੱਖ ਤੋਂ ਸੱਜਣੋਂ ਬਹੁਤ ਚੰਗੀ ਰਹੂ, ਕਿਉਂਕਿ ਨਸਲ ਕੁਆਲਿਟੀ ਕੁਆਲਿਟੀ ਆ ਗਈ ਟੌਪ ਵਾਲੀ।
ਇਹਦਾ ਟੋਕਨ ਨੰਬਰ ਹੈਗਾ ਵੀਰ ਜੀ ਸੱਤ।
ਤੇ ਬਾਕੀ ਯਾਰ ਰੰਗ ਰੁੰਗ ਦੀ ਬਾਹਲੀ ਚੰਗੀ ਆ, ਤੇ ਲੇਵੇ ਦਾ ਡਿਜ਼ਾਈਨ ਬੜਾ ਸ਼ਾਨਦਾਰ ਰੱਖਦੀ ਆ, ਜਿੱਦਾਂ ਬਾਹਰ ਵਾਲੀਆਂ ਗਾਵਾਂ ਨੂੰ ਹੁੰਦਾ ਉਦਾਂ ਦਾ ਡਿਜ਼ਾਈਨ ਰੱਖਦੀ ਆ। ਸ਼ਾਈਨਿੰਗ ਵੀ ਫੁੱਲ ਆ, ਕਲਰ ਵੀ ਬੜਾ ਸ਼ਾਨਦਾਰ ਆ। ਤੇ ਇੱਥੋਂ ਗਰੀ ਦਾ ਆਰਡਰ ਦਿਖਾਈ ਯਾਰ, ਬਾਹਲੀ ਸੈੱਟ ਖੜੀ ਆ, ਆਰਡਰ ਬਹੁਤ ਕਮਾਲ ਦਾ। ਤੇ ਹੁਣ ਲਿਆ ਬਾਈ ਚਾਰ ਨੰਬਰ ਵਾਲੀ ਆ, ਜਾਨ ਜੂਨ ਇਹ ਚ ਵੀ ਬਾਹਲੀ ਲੱਗਦੀ ਆ ਬਾਈ।
ਹਾਂ ਵੀਰੇ ਇਹ ਵੀ ਥੋੜਾ ਜਿਹਾ ਗਿਰਲੈਂਡੋ ਚ ਕ੍ਰਾਸ ਦਿਖਾਉਂਦੀ ਆ। ਇਹਦਾ ਟੋਕਨ ਨੰਬਰ ਕਿੰਨਾ? ਇੱਕ ਸੌ ਛਪੰਜਾ ਨੰਬਰ ਜੀ।
ਇੱਕ ਸੌ ਛਪੰਜਾ ਨੰਬਰ।
ਹਾਂ ਲੇਵੇ ਤੇ ਦੇਖੋ ਵੀਰੇ ਨਾੜਾਂ ਨੂੜਾਂ ਦੇ ਕਹੇ ਵੀ ਦੁੱਧ ਵਾਲਾ ਬੱਚਾ। ਘੁਮਾ ਲਿਆ ਕਰੋ ਪੋਲ ਦੇ ਉੱਪਰ ਦੀ ਸਰਪੰਚ ਸਾਹਿਬ,
ਪੋਲ ਦੇ ਉੱਤੋਂ ਦੀ ਘੁਮਾ ਦਿਓ ਜੀ, ਤੇ ਜਾਨ ਫੁੱਲ ਆ ਬਾਈ ਇਹ।
ਸਰਪੰਚ ਸਾਹਿਬ ਪੋਲ ਦੇ ਉੱਪਰ ਦੀ ਘੁਮਾਇਆ ਕਰੋ ਵੀਰ ਜੀ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀਰੇ ਘੱਟੋ ਘੱਟ ਜੇ ਅੱਠ ਨੌਂ ਦਿਨ ਨਹੀਂ ਬੱਚਾ ਧਰਦੀ ਕਿ ਦੁੱਧ ਦਾ ਜਾਣੀ ਦੀ ਜਿਹੜਾ ਰਿਕਾਰਡ ਹੈ ਇਹਦਾ ਹੈਗਾ ਪੱਚੀ ਛੱਬੀ ਕਿਲੋ ਦਾ ਵੀਰੇ।
ਮੰਨ ਲੈਣ ਇਹਨੂੰ ਫਿਰ ਦੇਖਣ ਵਾਲੀ ਵੀ ਇੱਕ ਮੱਝ ਹੀ ਹੈ
ਬਾਈ ਜੀ ਪਹਿਲ ਦੇ ਆਧਾਰ ਤੇ ਵਿਕਣਗੀਆਂ ਜੀ ਇਹ।
ਆ। ਇਹਨੂੰ ਸੱਜਣੋਂ ਐ ਮੰਨ ਲਓ ਵੀ ਤੁਸੀਂ ਨੇ ਗਾਂ ਨਹੀਂ ਘਰੇ ਖਰੀਦ ਕੇ ਲੈ ਕੇ, ਤੁਸੀਂ ਨਾ ਇੱਕ ਚੰਗੀ ਮੱਝ ਖਰੀਦ ਕੇ ਲੈ ਕੇ ਆਏ ਹੋ। ਮੱਝ ਦਾ ਹੀ ਮੁਕਾਬਲਾ ਕਰਨਾ, ਪਰ ਰੁਪਈਏ ਮੱਝ ਨਾਲੋਂ ਇਹ ਤੇ ਤੁਹਾਡੇ ਘੱਟ ਲੱਗ ਜਾਣਗੇ।
ਵੀਰ ਜੀ ਜਿਹੜਾ ਸਾਡਾ ਨਾ ਇੱਕੀ ਹਜ਼ਾਰ ਦਾ ਲਾਟ ਕੱਢ ਰਹੇ ਆ, ਇਹ ਬਹੁਤ ਸੋਚ ਸਮਝ ਨਾਲ ਕੱਢ ਰਹੇ ਆ।
ਹਾਂਜੀ
ਸਾਡੀ ਸਿਆਲ ਦੀ ਸ਼ੁਰੂਆਤੀ ਆ, ਜਿਹੜੇ ਸਿਆਲ ਦੇ ਜਾਣੀ ਦੀ ਸਾਰੇ ਸਾਲ ਭਰ ਦਾ ਹੁੰਦਾ ਪ੍ਰੋਜੈਕਟ, ਇਹ ਤੇ ਇਹ ਤੇ ਜ਼ੋਰ ਲੱਗਿਆ ਵਾ ਸਾਡਾ ਲਾਟ ਤੇ, ਭਾਅ ਦੇ ਹਿਸਾਬ ਨਾਲ ਵੀ ਤੇ ਜਾਨਵਰ ਕੁਆਲਿਟੀ ਦੇ ਹਿਸਾਬ ਨਾਲ ਹੀ ਬਹੁਤ ਟੌਪ ਖਰੀਦੇ ਆ ਜੀ।
ਠੀਕ ਹੈ ਜੀ। ਚੱਬ ਕੱਢੀ ਆ ਬਾਈ ਇਹਦੀ ਕੀ ਗੱਲਬਾਤ ਆ?
ਇਹ ਨੌਂ ਨੰਬਰ ਟੋਕਨ ਆ ਗਈ, ਤੋਰ ਦੇ ਬੂਟੇ ਵੀਰੇ। ਦੂਜਾ ਸੂਆ ਸੂੰਦੀ ਆ ਵੀਰੇ, ਤੇ ਸੂਣ ਨੂੰ ਹਜੇ ਵੀ ਤਕਰੀਬਨ ਮੇਰੇ ਹਿਸਾਬ ਨਾਲ ਇੱਕ ਹਫ਼ਤਾ ਵੀਰੇ ਕਰਮ ਵਾਲੀ ਬੱਚਾ ਨਹੀਂ ਧਰਦੀ ਜੀ।
ਥਣ ਇਹਨੂੰ ਬੜੀ ਕੁਆਲਿਟੀ ਦਾ ਲੱਗਿਆ ਮੱਝਾਂ ਨਾਲ ਬਾਈ।
ਬਿਲਕੁਲ ਵੀਰ ਜੀ, ਥਣ ਦੇ ਪੱਖ ਤੋਂ ਨਹੀਂ ਆਪਾਂ ਬੱਚਾ ਮਾੜਾ ਲੈਂਦੇ ਕੋਈ ਵੀ ਜੀ।
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਬਾਈ ਹੋਰਾਂ ਕੋਲ ਕੁਆਲਿਟੀ ਆ ਨਾ ਜਿਹੜੀ, ਕੁਆਲਿਟੀ ਸੱਜਣੋ ਬਹੁਤ ਟੌਪ ਦੀ ਹੁੰਦੀ ਆ, ਚੰਗੀ ਕੁਆਲਿਟੀ ਦਾ ਜਾਨਵਰ ਹੁੰਦਾ। ਉਹੀ ਗੱਲ ਹੁੰਦੀ ਆ ਵੀ ਰੇਟ 'ਚ ਐਡਜਸਟਮੈਂਟ ਕਰ ਲਿਆ ਕਰੋ ਮਾੜੀ ਮੋਟੀ, ਪਰ ਕੁਆਲਿਟੀ 'ਚ ਨਾ ਯਾਰ ਕਰਿਆ ਕਰੋ, ਦੋ ਰੁਪਏ ਵੱਧ ਲਾ ਦਿਆ ਕਰੋ ਚੰਗੀ ਕੁਆਲਿਟੀ ਚੀਜ਼ ਲੈਣ ਵਾਸਤੇ। ਕਿਉਂਕਿ ਉਹੀ ਗੱਲ ਆ, ਜਿਵੇਂ ਸੱਜਣ ਕਹਿੰਦੇ ਨੇ, ਵਿੱਚ ਇੱਕ ਕਹਾਵਤ ਵੀ ਆ ਬਾਈ, ਕਹਿੰਦਾ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ।
ਹਾਂ ਵੀਰ ਜੀ, ਤੁਹਾਡੇ ਮੈਂ ਸਵਾਲ ਤੇ ਬਹੁਤ ਖੁਸ਼ ਹਾਂ ਜਿਹੜੀ ਤੁਸੀਂ ਗੱਲ ਕਰੀ ਆ।
ਹਾਂਜੀ ਹਾਂਜੀ।
ਮੈਂ ਵੀ ਇਹ ਚੀਜ਼ ਵੀਰਾਂ ਨੂੰ ਕਹਿੰਦਾ ਨਾ ਵੀ ਵੀਹ ਲੀਟਰ ਤੋਂ ਥੱਲੇ ਵਾਲੀ ਵੀਰੇ ਗਊ ਕਦੇ ਵੀ ਨਾ ਲਓ, ਪੜਤਾ ਨਹੀਂ ਪਾਉਂਦੀ ਜੀ।
ਉਹੀ ਗੱਲ ਆ ਵੀ ਜੇ ਤੁਸੀਂ ਚਾਰ ਲੈਣੀਆਂ ਤਾਂ ਦੋ ਲੈ ਲਓ, ਇੱਕ ਤਾਂ ਤੁਹਾਡੀ ਲੇਬਰ ਘੱਟ ਜੂ ਤੇ ਜਗ੍ਹਾ ਘੱਟ ਰੋਕਣਗੀਆਂ ਤੇ ਕਪੈਸਿਟੀ ਵੱਧ ਦੇਣਗੀਆਂ, ਤੁਹਾਨੂੰ ਕਮਾਈ ਵੱਧ ਦੇਣਗੀਆਂ।
ਦੋ ਲੈ ਲਓ ਵੀਰੇ ਜੀ।
ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਇੱਕ ਸੌ ਛਪੰਜਾ ਨੰਬਰ ਟੋਕਨ ਆ ਜੀ। ਹਾਂਜੀ, ਇੱਕ ਸੌ ਉਨਾਹਠ ਨੰਬਰ ਆ ਵੀਰ ਜੀ ਟੋਕਨ ਨੰਬਰ।
ਹਾਂਜੀ,
ਦੂਜਾ ਸੂਆ ਵੀਰੇ ਸੂੰਦੀ ਆ ਤੇ ਇਹਦਾ ਵੀ ਤਕਰੀਬਨ ਜੀ ਹਜੇ ਇੱਕ ਹਫ਼ਤਾ ਬੱਚਾ ਧਰਨ ਦੀ ਕੋਈ ਬਾਈ ਤਾਂ ਹੀ ਨਹੀਂ। ਦੇਖੋ ਥੱਲੋਂ ਪੋਲੀ ਪਈ ਆ, ਦੇਸੀ ਮਖਿਆਲ ਲਾ ਦੂ ਵੀਰੇ ਕਰਮ ਵਾਲੀ।
ਸਮੁੰਦਰੀ ਜਹਾਜ਼ ਵਰਗੀ ਆ ਨਾ।
ਬਿਲਕੁਲ ਵੀਰੇ, ਇਹ ਕੱਢੂਗੀ ਘੱਟੋ ਘੱਟ ਅਠਾਈ ਤੋਂ ਉਨੱਤੀ ਕਿਲੋ, ਜਾਣੀ ਦੀ ਜੇ ਚੰਗੀ ਸੇਵਾ ਕਰਨਾ ਤੀਹ ਤੋਂ ਵੀ ਪਲੱਸ ਵਾਲਾ ਵੀਰੇ ਹੈਗਾ ਨਾਗ ਇਹ ਜੀ।
ਨੰਬਰ ਇਹਦਾ ਆ ਗਿਆ ਸੱਜਣੋ ਛੇਵਾਂ ਤੇ ਹੁਣ ਲਿਆ ਸੱਤਵੇਂ ਵਾਲੀ। ਉਹ ਤੁਸੀਂ ਬਾਈ ਨੂੰ ਸਕਰੀਨਸ਼ਾਟ ਮਾਰ ਕੇ ਦਿਖਾ ਦਿਓ ਜਿਹੜੀ ਤੁਹਾਡੇ ਵੀਡੀਓ 'ਚ ਪਸੰਦ ਆਈ।
ਇਹ ਇੱਕ ਸੌ ਤਿਹੱਤਰ ਨੰਬਰ ਨਹੀਂ ਵੀਰੇ, ਟੋਕਨ ਬੋਲ ਸਕਦੇ, ਇੱਕ ਸੌ ਤਿਹੱਤਰ ਨੰਬਰ ਆ ਜੀ।
ਠੀਕ ਹੈ ਜੀ,
ਤੇ ਪਰ ਇਹ ਸੂਆ ਵੀਰੇ ਤੀਜੀ ਮੰਨਾਂਗੇ ਆਪਾਂ ਇਹਨੂੰ, ਤੀਜਾ ਸੂਆ ਨੇ ਬੱਚਾ ਤਾਂ।
ਠੀਕ ਹੈ ਜੀ। ਪਰ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬਾਈ ਇਹਦਾ।
ਹਾਂ ਵੀਰੇ, ਗੋਲ ਆ ਦੇਖੋ, ਬਾਡੀ ਬੂਡੀ ਬਹੁਤ ਵਧੀਆ ਵੀਰੇ, ਦੁੱਧ ਵਾਲੇ ਪੱਖ ਤੋਂ ਨਜ਼ਾਰੇ ਲਿਆ ਦੂਗੀ, ਪਰ ਸੂਣ ਨੂੰ ਹਜੇ ਵੀ ਕਰਮ ਵਾਲੀ ਇੱਕ ਹਫ਼ਤਾ ਪਾ ਜਾਣਾ ਇਹਨੇ ਜੀ।
ਇੱਕ ਹਫ਼ਤਾ ਘੱਟ ਤੋਂ ਘੱਟ ਹੀ ਕੱਢ ਦੂ ਜਿਹੜੇ ਹਿਸਾਬ ਨਾਲ ਪਲਾਈ ਆ, ਢਿੱਲ ਪਈ ਆ।
ਹਾਂ, ਘੱਟ ਤੋਂ ਘੱਟ ਕੱਢ ਦੂ ਵੀਰੇ।
ਤੇ ਉਹੀ ਗੱਲ ਆ ਵੀ ਜਿਵੇਂ ਬਾਈ ਨੇ ਉਹ ਵੱਛੀ ਕਿਹਾ ਸੀ ਨਾ ਪਹਿਲਾਂ ਲਈ, ਡੂਮ ਨਾ ਡੂਮ ਨਾ ਮਖਿਆਲ ਹੀ ਲਾ ਦੂ ਜਿਹੜੇ ਹਿਸਾਬ ਨਾਲ ਇਹਦੀਆਂ ਢਿੱਲਾਂ ਨੇ ਥੱਲੇ ਤੋਂ। ਤੇ ਚਵਾ ਹੈਗਾ ਮੱਝਾਂ ਨਾਲ ਦਾ ਬਾਈ ਇਹਦਾ, ਹੱਥੀ ਹੱਥੀ ਚਵਾਈ ਵਾਲਾ ਥਣ ਲੱਗਿਆ ਇਹਨੂੰ, ਜਿੱਦਾਂ ਆਪਾਂ ਕਹਿ ਲੈਣੇ ਆਪਣੇ ਬਜ਼ੁਰਗਾਂ ਨੇ ਚੋਣਾ ਜਾਂ ਕਿਸੇ ਬੱਚੇ ਨੇ ਹੀ ਚੋਣਾ।
ਚਵਾ ਵੀਰੇ ਬਹੁਤ ਸੋਹਣਾ ਕੱਢਣਾ ਜੀ।
ਚਬਾਈ ਵਾਲੇ ਮਾਮਲੇ 'ਚ ਬੜੀ ਸ਼ਾਨਦਾਰ ਹੋਊਗੀ ਤੇ ਬਾਕੀ ਬਾਡੀ ਵੀ ਬਹੁਤ ਸ਼ਾਨਦਾਰ ਹੈ, ਮਜ਼ਬੂਤ ਸਟਰਕਚਰ ਦੀ ਆ ਗਈ। ਸੂਆ ਬਾਈ ਕਹਿੰਦਾ ਇਹਨੂੰ ਤੀਜਾ ਹੀ ਮੰਨ ਲਓ, ਚਾਹੇ ਆਪਾਂ ਨੂੰ ਸੱਜਣ ਨੇ ਦੂਜਾ ਕਹਿ ਕੇ ਦੇਤੀ ਹੋਵੇ ਕਿਸੇ ਨੇ। ਆ ਜਾ ਲੈ ਆ ਹੁਣ ਅਗਲੇ ਨੰਬਰ ਵਾਲੀ।
ਇਹ ਵੀਰੇ ਘਰੂ ਵੀਰ ਵਾਲੀ ਆ ਗਈ ਉਦਾਂ ਦੀ, ਪਰ ਜਾਣੀ ਚੰਗੇ ਵੀਰ ਤੋਂ ਲਈ ਆ, ਪਰ ਸੂਣ ਨੂੰ ਇਹ ਵੀ ਵੀਰੇ ਹਫ਼ਤਾ ਲੈ ਜੂਗੀ।
ਠੀਕ ਹੈ ਜੀ।
ਦੁੱਧ ਨੂੰ ਇਹ ਵੀ ਵੀਹ ਤੋਂ ਪਲੱਸ ਰਹੂਗੀ, ਬਾਈ ਕਿਲੋ ਕੱਢ ਜੇ, ਤੇਈ ਕੱਢ ਜੇ, ਇੰਨਾ ਬੜੀ ਆਰਾਮਦਾਰੀ ਨਾਲ ਵੀਰੇ ਨੇ ਕੱਢ ਜਾਣਾ ਜੀ।
ਤੇ ਬਾਕੀ ਹਾਈਟ ਦੀ ਸ਼ਾਨਦਾਰ ਆ,
ਹਾਂ ਵੀਰੇ, ਕੱਦ ਬੇਲ ਅੱਖਰ ਬਹੁਤ ਬਰੀਕੀਆਂ ਬਹੁਤ ਨੇ ਜੀ ਇਹਦੇ ਚ।
ਦੁੱਧ ਸੱਜਣੋਂ ਚੰਗਾ ਪਾ ਦੂ। ਬਾਕੀ ਨਸਲ ਬਰੀਡ ਕੁਆਲਿਟੀ ਤੇ ਡਿਪੈਂਡ ਕਰਦਾ। ਤੇ ਬਾਕੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਬਈ ਆਪਣੇ ਨੂੰ ਦੇਖਣ ਵਾਲੇ ਨੇ ਜਿਹੜੇ ਖਰੀਦਦਾਰ ਨੇ ਹਨਾ, ਵੱਧ ਸਿਆਣੇ ਕਹੂੰਗਾ ਮੈਂ ਆਪਣੇ ਨਾਲ।
ਬਿਲਕੁਲ ਵੀਰੇ, ਉਹ ਵੀਰੇ ਵੱਧ ਸਿਆਣੇ ਆਪਦਾ ਨਿਰਖ ਪਰਖਣਾ ਖਰੀਦਣਾ ਚਾਹੀਦਾ। ਬਾਕੀ ਵੀਰੇ ਦੁੱਧ ਤਾਂ ਦੇਖੋ ਸਿਆਣੇ ਬਜ਼ੁਰਗ ਕਹਿੰਦੇ ਵੀ ਗਊ ਦੀ ਜਾੜ ਥੱਲੇ ਹੁੰਦਾਗਾ, ਜਿਹੇ ਜਿਹਾ ਪਾ ਲਾਂਗੇ ਵੀਰੇ ਉਹੇ ਜਿਹਾ ਕੱਢ ਲਾਂਗੇ ਜੀ।
ਠੀਕ ਹੈ ਗੱਲ, ਉਹੀ ਗੱਲ ਆ, ਦੁੱਧ ਹੁੰਦਾ ਸੱਜਣੋਂ ਤੁਹਾਡੀ ਕੇਅਰ ਦਾ ਅੱਗੇ, ਉਹ ਤੁਹਾਡੀ ਕੇਅਰ ਤੇ ਡਿਪੈਂਡ ਕਰਦਾ ਵੀ ਤੁਸੀਂ ਇਹ ਤੋਂ ਕਿੰਨਾ ਕੁ ਪਾਉਂਦੇ ਹੋ ਤੇ ਕਿੰਨਾ ਕੁ ਦੁੱਧ ਕਢਾ ਸਕਦੇ ਹੋ।
ਹਾਂਜੀ
ਬਾਕੀ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ, ਇੱਕ ਜੱਜਮੈਂਟ ਹੁੰਦੀ ਆ।
ਸਰਪੰਚ ਵੀਰੇ ਇਹਨੂੰ ਉੱਥੇ ਲਾ ਦੇ ਆ ਬੈੱਡ ਨੂੰ।
ਅੱਲੇ ਅਗਲੇ ਨੰਬਰ ਵਾਲੀ ਲਿਆ ਬਈ, ਇਹਦਾ ਲੇਵਲ ਹੋਈ ਵਾਲਾ।
ਇਹ ਵੀਰੇ ਤਾਜੀ ਸੂਈ ਆ, ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ, ਸੂਆ ਬਾਈ।
ਇਹ ਸਤਾਈ ਨਹੀਂ ਸੂਆ ਦੂਜਾ, ਟੋਕਨ ਨੰਬਰ ਸਤਾਰਾਂ ਗੀ ਜੀ।
ਠੀਕ ਹੈ ਜੀ,
ਤੇ ਦੰਦ ਮੂੰਹੋਂ ਛੇ ਦੰਦ ਆ, ਮੇਰੇ ਆਪ ਦੇ ਪੱਟੇ ਪਿਆ ਵੀਰੇ।
ਤੇ ਇਹਦੇ ਥੱਲੇ ਸਤਾਈ ਕਿਲੋ ਹਜੇ ਰੈਡੀ ਆ, ਪਰ ਦੁੱਧ ਇਹਦਾ ਬੱਤੀ ਤੇਤੀ ਕਿਲੋ ਦਾ ਰਿਕਾਰਡ ਆ ਵੀਰ ਜੀ ਇਹਦਾ।
ਬਾਡੀ ਐ ਲੱਗਦਾ ਜਿਵੇਂ ਨੁਕਰਾ ਬਸ਼ੇਰਾ ਹੁੰਦਾ।
ਬਿਲਕੁਲ ਵੀਰੇ, ਦੁੱਧ ਵਾਲੇ ਪਾਸੇ ਪੂਰੇ ਟੌਪ ਦੇ ਫਾਰਮ ਦੀ ਆ।
ਠੀਕ ਹੈ ਜੀ,
ਮੈਂ ਦੁਬਾਰਾ ਫੇਰ ਦੱਸਦਾ, ਸਾਡੇ ਕੋਲ ਬੱਤੀ ਤੋਂ ਤੇਤੀ ਨਗਾਂ ਦੀ ਵੀਰੇ ਬਲੱਡ ਲਾਈਨ ਲਿਖਤੀ ਰੂਪ ਦੇ ਵਿੱਚ ਆਈ ਵੀ ਆ।
ਠੀਕ ਹੈ ਜੀ,
ਕਿਉਂ ਕੱਲੀ ਕੱਲੀ ਦੀ ਬੋਲ ਨਹੀਂ ਸਕਦੇ ਵੀਰੇ, ਵੀਡੀਓ ਜ਼ਿਆਦਾ ਲੰਮੀ ਹੋ ਜੂਗੀ।
ਠੀਕ ਹੈ ਜੀ।
ਲਿਖਤੀ ਰੂਪ 'ਚ ਹੀ ਮੂਹਰੋਂ ਲਈ ਆ ਬਲੱਡ ਲਾਈਨ ਤੇ ਲਿਖਤੀ ਰੂਪ 'ਚ ਹੀ ਅੱਗੇ ਵੀਰਾਂ ਨੂੰ ਦੇਵਾਂਗੇ ਜਿਹਦੀ ਮਿਲੀ ਹੋਈ ਆ।
ਕਹਿਣ ਦਾ ਭਾਵ ਇਹ ਆ ਵੀ ਤਸੱਲੀ ਕਰਾ ਦਾਂਗੇ।
ਬਿਲਕੁਲ ਵੀਰੇ, ਤਸੱਲੀ ਕਰਾ ਦਿਆਂਗੇ ਜੀ।
ਇੱਥੋਂ ਦਿਖਾਈ ਗਰੀ ਆਰਡਰ ਇਹਦਾ ਮਾਰ ਕੇ ਮਾੜਾ ਜਿਹਾ ਨੇੜੇ ਕੈਮਰਾ, ਇੱਥੋਂ ਕਰਾ ਦੀ ਚੈੱਕ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ। ਓਏ ਠੀਕ ਹੈ,
ਇਹ ਵੀਰੇ ਦੋ ਦੰਦ ਬੱਚਾ ਗਈ। ਸਰਪੰਚ ਸਾਹਿਬ ਕਾ ਨੰਬਰ ਟੋਕਣਾ ਵੀਰੇ ਇਹ?
ਇਹ ਮੇਰਾ ਖਿਆਲ ਹੈ ਛੇ ਨੰਬਰ।
ਨਹੀਂ, ਨੌਂ ਨੰਬਰ ਆ ਜੀ, ਨੌਂ ਨੰਬਰ ਆ ਜੀ ਇਹ। ਤੇ ਇਹ ਵੀ ਇਹ ਦੋ ਦੰਦ ਬੱਚਾ ਵੀਰੇ, ਪਰ ਇਹ ਬੱਚਾ ਜਾਨੀ ਦੀ ਸੂਈ ਵੀ ਆ ਵੀਰੇ, ਇਹਨੂੰ ਤੀਜਾ ਦਿਨ ਹੋ ਗਿਆ ਤੇ ਦੁੱਧ ਤਾਂ ਹਜੇ ਥੱਲੇ ਫਿਲਹਾਲ ਸੋਲਾਂ ਤੋਂ ਸਤਾਰਾਂ ਕਿਲੋ ਹੀ ਹੈਗਾ।
ਇਹ ਆ ਗਈ ਦੋ ਦੰਦ। ਠੀਕ ਹੈ ਜੀ, ਠੀਕ ਹੈ, ਬੌਲੇ ਚੋਂ ਖਾਲੀ ਹੈ।
ਬੌਲੇ ਚੋਂ ਖਾਲੀ ਕਰਤੀ ਹੈ ਦੁੱਧ, ਪਰ ਅਸੀਂ ਇੰਨਾ ਮੰਨਦੇ ਆ ਵੀਰੇ ਚੌਵੀ ਤੋਂ ਪੱਚੀ ਕਿਲੋ ਬੱਸੀ ਇੱਕ ਬੜੀ ਆਰਾਮਦਾਰੀ ਨਾਲ ਕਰ ਜੂਗੀ।
ਤੇ ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਗਈ ਥੱਲੇ ਦੀ।
ਸੈਨਿਕ ਵੀਰੇ ਬਹੁਤ ਚੰਗੇ, ਬਾਕੀ ਨਵਾਂ ਹਾਣ ਆ ਜੀ,
ਤੇ ਬਾਕੀ ਜਿਹੜੀ ਮੇਨ ਗੱਲ ਆ, ਥੱਲੇ ਦੀ ਸਾਫ਼ ਆ ਬਿਲਕੁਲ। ਸ਼ਾਈਨਿੰਗ ਵਾਲੇ ਮਾਮਲੇ 'ਚ, ਲੈਗ ਸਕੋਰ ਵਾਲੇ ਮਾਮਲੇ 'ਚ ਨਾ ਮਜ਼ਬੂਤ ਬਹੁਤ ਜ਼ਿਆਦਾ ਆ ਗਈ।
ਬਹੁਤ ਸਾਫ਼ ਆ ਵੀਰੇ ਬੱਸੀ।
ਤੇ ਹੁਣ ਮਾਰ ਗਰੀ ਅਗਲੇ ਨੰਬਰ ਵਾਲੀ ਦੇ ਹੋਏ, ਸਾਰੀਆਂ ਤੋਂ ਵੱਡਾ ਆਰਡਰ ਹੀ ਕਹੂੰਗਾ ਇਹਦਾ ਮੈਂ।
ਇਹ ਵੀਰੇ ਰਾਤ ਸੂਈ ਆ ਜੀ,
ਸੂਆ ਕਿਹੜਾ ਬਾਈ ਇਹਦਾ?
ਇਹ ਰਾਤ ਸੂਈ ਆ ਵੀਰੇ, ਇਹ ਦੂਜਾ ਸੂਆ, ਦੰਦੀ ਇਹਦੀ ਜ਼ਬਾਨ ਆ ਜਾਨੀ ਬਰਾਬਰ ਨਹੀਂ ਕਰੀ, ਪਰ ਐਂਡ ਵਾਲੇ ਚੱਕ ਲਿਆ ਨੇ।
ਠੀਕ ਹੈ ਜੀ,
ਤੇ ਦੁੱਧ ਦਾ ਵੀਰੇ ਇਹਦਾ ਘੱਟੋ ਘੱਟ ਬੱਤੀ ਤੇਤੀ ਕਿਲੋ ਦਾ ਰਿਕਾਰਡ ਆ ਜਾਣੀ ਪਿਛਲੇ ਸੂਏ ਦਾ।
ਲੇਵਾ ਬੜਾ ਠੋਸ ਰੱਖਦੀ ਆ।
ਲੇਵਾ ਠੋਸ ਆ ਵੀਰੇ, ਜਾਣੀ ਦੀ ਇਹ ਦੁੱਧ ਚੰਗਾ ਕੱਢਿਆ, ਦੁਪਹਿਰੇ ਵੀ ਚੋਈ ਵੀ ਆ ਇਹ।
ਠੀਕ ਹੈ ਗੱਲ, ਤਿੰਨ ਟਾਈਮ ਚੋਣ ਵਾਲਾ ਸਿਸਟਮ ਆ।
ਹਾਂ, ਦੁੱਧ ਵਾਲੇ ਪੱਖ ਨੂੰ ਵੀਰੇ ਤਿੰਨ ਟਾਈਮ ਚੋਣ ਵਾਲੀ ਬੱਸੀ ਆ ਇਹ ਜੀ। ਟੋਕਨ ਨੰਬਰ ਚਾਰ ਆ ਵੀਰ ਜੀ ਇਹ।
ਟੋਕਨ ਨੰਬਰ ਇਹਦਾ ਆ ਗਿਆ ਸੱਜਣੋ ਚਾਰ। ਇਹ ਤਾਂ ਤੁਸੀਂ ਉਦਾਂ ਹੀ ਪਰਖ ਲਓਗੇ, ਸੌ ਗਾਂ ਚ ਖੜੀ ਮੇਰਾ ਖਿਆਲ ਹੈ। ਜੇ ਟੋਕਨ ਨੰਬਰ ਵੀ ਨਾ ਯਾਦ ਰਿਹਾ, ਮੇਲੇ ਚ ਅੱਡੀ ਦੀ ਜੂਗੀ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਦਿਸੂ ਵੀਰੇ, ਬਿਲਕੁਲ ਦਿਸੂਗੀ,
ਤੇ ਬਾਕੀ ਮਜ਼ਬੂਤ ਵਾਲੀ ਆ ਬਾਈ ਹਨਾ, ਅੰਗਾਂ ਪੈਰਾਂ ਦੀ ਜਿੱਦਾਂ ਦੀ ਆਰਡਰ ਦੀ ਠੋਸ ਆ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਤੇ ਲਿਆ ਬਾਈ ਹੁਣ ਲਿਆ ਅਗਲੇ ਨੰਬਰ ਵਾਲੀ ਗਾਂ, ਇੱਕ ਤੋਂ ਇੱਕ ਦਿਖਾ ਦੂੰਗਾ, ਟੌਪ ਤੋਂ ਟੌਪ ਹੀ ਆਈ ਜਾਊਗਾ ਸਿਸਟਮ। ਇਹ ਨਹੀਂ ਹੋਊਗਾ ਵੀ ਇੱਧਰ ਨੂੰ ਆਈ ਜਾਵਾਂਗੇ ਤਾਂ ਕੁਆਲਿਟੀ ਘਟ ਜੂ, ਕੁਆਲਿਟੀ ਐਂਡ ਤੱਕ ਵਧੀ ਜਾਊਗੀ।
ਇਹ ਵੀਰੇ ਇੱਕ ਸੌ ਇੱਕ ਸੌ ਚੌਂਹਠ ਨੰਬਰ ਆ ਗਈ ਜੀ, ਬਹੁਤ ਟੌਪ ਦੇ ਫਾਰਮ ਚੋਂ ਲਈ ਹੈਗੀ ਵੀਰੇ।
ਕਿੰਨੇ ਕੁ ਦਿਨ ਕੱਢੂ ਬਾਈ?
ਦਿਨ ਇਹਦੇ ਬਾਰਾਂ ਪਏ ਆਗੇ ਤੇ ਪਰ ਇਹਦੇ ਅੱਖਰ ਬਾਹਲੇ ਚੰਗੇ ਆ ਬੱਸੀ ਦੇ।
ਠੀਕ ਹੈ ਜੀ,
ਸਾਡੇ ਫਾਰਮ ਤੇ ਸੂਪੀ ਵੀਰੇ ਘੱਟੋ ਘੱਟ ਸੈਂਤੀ ਤੋਂ ਅਠੱਤੀ ਕਿਲੋ ਚਵਾ ਦਿਆਂਗੇ, ਇਹਦੀ ਬਰੀਡ ਨੇ ਦੁੱਧ ਕੱਢਣਾਗਾ।
ਪਾਪੀ ਦੱਸ ਦੂੰਗਾ। ਹਾਂਜੀ, ਬਰੀਡ ਵਾਲੀ ਹੈ ਚਲੋ।
ਹਾਂ, ਬਾਕੀ ਜਿਹੜੇ ਵੀਰ ਤੋਂ ਲਈ ਆ, ਸਰਪੰਚ ਸਾਹਿਬ ਦੇ ਫਾਰਮ ਤੋਂ ਲਈ ਆ, ਇਹ ਫਾਰਮ ਚੋਂ ਸਾਡੇ ਕੋਲੇ ਸਾਲ ਦੀਆਂ ਵੀਰੇ ਵੀਹ ਗਊਆਂ ਬੜੀ ਆਰਾਮਦਾਰੀ ਨਾਲ ਆ ਜਾਂਦੀਆਂ ਨੇ।
ਠੀਕ ਹੈ ਗੱਲ,
ਤੇ ਜਾਣੀ ਉਹ ਫਾਰਮ ਦੇ ਵਿੱਚ ਪੰਜਾਹ ਤੋਂ ਪਚਵੰਜਾ ਸੱਠ ਲੀਟਰ ਤੱਕ ਵੀ ਵੀਰੇ ਗਊਆਂ ਹੈਗੀਆਂ ਉਹ ਫਾਰਮ 'ਚ।
ਤੇ ਬਾਕੀ ਚੀਜ਼ ਆਪੇ ਬੋਲ ਪਾਉਂਦੀ ਹੈ ਕੁਆਲਿਟੀ।
ਵੀਰੇ ਸਾਨੂੰ ਬੋਲਣ ਦੀ ਲੋੜ ਨਹੀਂ, ਬਾਕੀ ਦਾ ਵੀਰ ਜੀ ਨੇ ਲੈਣੀ ਆ, ਪਹਿਲ ਦੇ ਆਧਾਰ ਤੇ ਮੰਗਣੀ ਆ।
ਠੀਕ ਹੈ ਗੱਲ। ਤੇ ਹੁਣ ਲਿਆ ਬਾਈ ਅਗਲੇ ਨੰਬਰ ਵਾਲੀ।
ਇਹਦਾ ਟੋਕਨ ਨੰਬਰ ਬਾਈ ਕਹਿੰਦਾ ਆ ਗਿਆ ਅੱਠ। ਕੱਦ ਆ ਗਿਆ ਫੁੱਲ ਕੱਦ ਆ,
ਇਹ ਵੀਰੇ ਬਹੁਤ ਜ਼ਿਆਦਾ ਵੱਡੇ ਕੱਦ ਚ ਹੈ, ਬਲੈਰੋ ਚ ਕੱਲੀ ਜਾਣ ਵਾਲੀ ਆ, ਪਰ ਇਹ ਵੀਰੇ ਕੱਚੀ ਆ ਸਤਾਰਾਂ ਅਠਾਰਾਂ ਦਿਨ ਦੀ
ਪਰ ਬਾਡੀ ਵਾਲੇ ਪੱਖ ਤੋਂ ਬਾਈ ਬਾਹਲੀ ਕਹਿ ਸਕਦੇ ਹਾਂ ਨਾ।
ਆ। ਬਾਡੀ ਵਾਲੇ ਪੱਖ ਤੋਂ ਵੀਰੇ ਵੀਹ ਦਿਨ ਲੈ ਜੂਗੀ, ਘੱਟ ਨਹੀਂ ਲੈਂਦੀਗੀ। ਸੂਆ ਦੂਜਾ ਸੂੰਦੀ ਆ, ਮੂੰਹੋਂ ਵੀਰੇ ਪਿਓਰ ਸੇ ਦੰਦ ਆ। ਸਾਡੀ ਜਿਹੜੀ ਵੀਡੀਓ ਚੱਲਦੀ ਹੁੰਦੀ, ਕੋਈ ਵੀ ਵੀਰ ਸਕਰੀਨਸ਼ਾਟ ਲੈ ਲਵੇ, ਪਹਿਲਾਂ ਇੱਥੇ ਆ ਕੇ ਦੀ ਤਸੱਲੀ ਕਰ ਸਕਦਾ ਵੀ ਜਿਹੜੀ ਚੀਜ਼ ਬੋਲੀ ਆ ਉਹ ਹੈਗੀ ਆ, ਕੱਲੀਆਂ ਬੋਲਣ ਦੀਆਂ ਗੱਲਾਂ ਨੇ ਵੀਰ ਜੀ।
ਠੀਕ ਹੈ ਜੀ। ਜਾਂ ਜਿਹੜੀ ਚੀਜ਼ ਦਿਖਾਈ ਆ ਵੀ ਉਹ ਵੀ ਹੈਗੀ ਆ ਇੱਥੇ ਨਾ, ਤਸੱਲੀ ਹੀ ਹੋ ਜਾਂਦੀ ਆ ਦੇਖਣ ਵਾਲਿਆਂ ਦੀ।
ਹਾਂ ਬਿਲਕੁਲ ਵੀਰ ਜੀ, ਵੀਰੇ ਤਸੱਲੀ ਕਰਨੀ ਆਪਦੀ ਜ਼ਰੂਰੀ ਹੁੰਦੀ ਆ ਵੀਰਾਂ ਦੀ।
ਇੱਕ ਨਾ ਤੁਹਾਨੂੰ ਵੀਡੀਓ 'ਚ ਗਿਰਲੈਂਡੋ ਦਿਖਾਊਂਗਾ ਤੇ ਉਹਦੀ ਪਿਛਲੇ ਸੂਏ ਦੀ ਤਾਜੀ ਦੀ ਵੀ ਵੀਡੀਓ ਦਿਖਾਊਂਗਾ, ਫੇਰ ਤੁਹਾਨੂੰ ਯਕੀਨ ਜਿਹਾ ਹੋ ਜਾਊਗਾ।
ਵੀਡੀਓ ਦਾ ਵੀਰੇ ਤਕਰੀਬਨ ਸਾਡੇ ਕੋਲੇ ਕਾਫੀ ਮਾਲ ਦੀ ਪਿਛਲੇ ਅਸੀਂ ਸੂਏ ਦੀ ਲੈਣੇ ਹੁੰਨੇ ਆ, ਉਹ ਤਾਂ ਆਪਾਂ ਇੱਕ ਗਿਰਲੈਂਡੋ ਦੀ ਉਦਾਂ ਦਿਖਾ ਦੇਾਂਗੇ।
ਠੀਕ ਹੈ ਜੀ। ਆ ਤਸੱਲੀ ਜੀ ਹੋ ਜੂ ਉਹਨਾਂ ਨੂੰ ਦੇਖਣ ਵਾਲਿਆਂ ਨੂੰ ਵੀ ਕਿੰਨਾ ਕੁ ਲਿਬਾਸ ਬਣਾਉਂਦੀ ਆ।
ਹਾਂਜੀ ਹਾਂਜੀ, ਇਹਨੇ ਬੱਸੀ ਨੇ ਵੀਰੇ ਛੇ ਦੰਦ ਹੁਣ ਚੱਕੇ ਆ, ਚਾਰ ਦੰਦ ਪੂਰੇ ਕਰਕੇ ਸਿੱਗਦੇ ਹੁਣ ਚੱਕੇ ਆਗੇ ਜੀ।
ਠੀਕ ਹੈ ਜੀ।
ਤੇ ਟੋਕਨ ਨੰਬਰ ਚ ਲੈ ਜਾਓ ਜੀ, ਇਹਦਾ ਇੱਕ ਸੌ ਸਤਵੰਜਾ ਆਉਂਦਾ ਜੀ।
ਤੇ ਮਜ਼ਬੂਤ ਫੁੱਲ ਆ ਗਈ ਬਾਈ ਇਹ ਵੀ, ਆ ਸ਼ਾਈਨਿੰਗ ਵੀ ਫੁੱਲ ਆ, ਮਜ਼ਬੂਤ ਵੀ ਫੁੱਲ ਆ ਤੇ ਚੜਾਈ ਵੀ ਫੁੱਲ ਆ ਨਾ,
ਹਾਂਜੀ ਵੀਰੇ, ਬਿਲਕੁਲ ਵੀਰੇ, ਇਹ ਚੌਦਾਂ ਦਿਨ ਦੀ ਕੱਚੀ ਆ ਜੀ ਹਜੇ।
ਤੇ ਉੱਤੋਂ ਵੀ ਸਟੇਟ ਆ ਗਈ ਜਮਾਂ।
ਬਿਲਕੁਲ ਵੀਰੇ, ਬੱਸੀ ਗੋਲ ਆ, ਦੇਖੋ ਦੁੱਧ ਵਾਲੇ ਪੱਖ ਤੋਂ ਵੀਰੇ ਤੀਹ ਤੋਂ ਪਲੱਸ ਚੱਲੂ ਇਹ, ਬੱਤੀ ਤੇਤੀ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਵੀਰੇ ਨੇ ਕਰਮ ਵਾਲੀ ਨੇ ਪਾ ਜਾਣਾ।
ਪਰ ਗਾਵਾਂ 'ਚ ਬਾਈ ਮੇਨ ਪੁਆਇੰਟ ਇਹੀ ਹੁੰਦੇ ਆ ਨਾ, ਲੈਗ ਸਕੋਰ, ਉੱਤੋਂ ਸਟੇਟ ਤੇ ਲੇਵਾ ਫਿਕਸ ਆ ਨਾ।
ਬਿਲਕੁਲ ਵੀਰੇ ਬਿਲਕੁਲ।
ਆ ਤਿੰਨ ਕੁ ਮੇਨ ਮੇਨ ਪੁਆਇੰਟ ਜਿਹੜੇ ਗਿਣ ਲਈਏ ਆਪਾਂ ਗਾਵਾਂ ਦੇ, ਕਿਉਂਕਿ ਇਹ ਤਿੰਨੇ ਚਾਰ ਹੀ ਪੂਰੇ ਕਰਦੀ ਆ ਜਿੰਨੇ ਕਿ ਇਹਦੇ ਚ ਆਉਂਦੇ ਆ।
ਹਾਂਜੀ, ਬਾਕੀ ਵੀਰੇ ਬਾਹਲਾ ਨਾ ਲਮਕਮਾ ਲੇਵਾ ਕਾਮਯਾਬ ਨਹੀਂ ਹੈਗਾ ਹੁਣ।
ਠੀਕ ਹੈ ਜੀ।
ਤੇ ਹੁਣ ਆਪਾਂ ਗਿਰਲੈਂਡੋ ਦਿਖਾ ਦਈਏ, ਫਿਰ ਤੂੰ ਅੱਗੇ ਲਿਆਵਾਂਗੇ।
ਮਾਰ ਗਰੀ ਕੈਮਰਾ ਓਏ, ਬਾਹਲੀ ਵੱਡੀ ਆ ਨਾ।
ਆ ਤੋੜ ਦਿਓ ਵੀਰ ਜੀ। ਜਿਹੜੀ ਗਿਰਲੈਂਡੋ ਆ ਵੀਰੇ ਛੇ ਦੰਦ ਆ ਇਹ, ਇਹ ਜਿਹੜੇ ਫਾਰਮ ਦੇ ਵਿੱਚੋਂ ਲਈ ਆ ਵੀਰ ਜੀ ਆਪਾਂ, ਇਹ ਇੱਕ ਸੌ ਛਿਆਹਠ ਆ ਗਿਆ ਜੀ।
ਠੀਕ ਹੈ ਜੀ,
ਇਹ ਜਿਹੜੇ ਫਾਰਮ ਚੋਂ ਲਈ ਆ ਸਰਪੰਚ ਸਾਹਿਬ ਨੇ ਵੀਰ ਜੀ, ਤੇ ਵੀਰੇ ਦੇ ਘਰੇ ਜਾਣੀ ਦੀ ਆਪਣਾ ਸਿਆਸਤ ਦੇ ਵਿੱਚ ਵੀ ਵੀਰੇ ਕੰਮ ਕਰਦੇ ਆ, ਬਹੁਤ ਵੱਡੇ ਵੱਡੇ ਲੀਡਰ ਆਉਂਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਫਾਰਮ 'ਚ ਐ ਨਹੀਂ ਹੈਗਾ ਵੀ ਆਮ ਹਰ ਇੱਕ ਵਪਾਰੀ ਜਾ ਵੜੂਗਾ
ਇਹ ਮੈਂ ਕਹਿੰਦਾ ਸਾਰੀਆਂ ਨਾਲੋਂ ਵੱਡੀ ਹੋਊ ਬਈ ਨਾ,
ਵੀਰੇ, ਸਾਰੀਆਂ ਨੂੰ ਵੱਡੀ ਆ। ਇਹਦਾ ਸੈਂਤੀ ਲੀਟਰ ਦਾ ਰਿਕਾਰਡ ਆ ਵੀਰ ਜੀ ਪਿਛਲੇ ਸੂਏ ਦਾ, ਸੈਂਤੀ ਲੀਟਰ ਦਾ ਰਿਕਾਰਡ ਹੈ ਇਹਦਾ ਪਿਛਲੇ ਸੂਏ ਦਾ।
ਸੈਂਤੀ ਕਿੱਲੋ
ਤੇ ਜਿਹੜੀ ਅਸੀਂ ਵੀਡੀਓ 'ਚ ਬੋਲਦੇ ਹੁੰਦੇ ਵੀ ਜਰਸੀ ਆਇਰਸ਼ਇਰ ਗਿਰਲੈਂਡੋ, ਐਵੇਂ ਨਹੀਂ ਬੋਲਦੇ ਵੀਰੇ, ਉਹ ਹੁੰਦੀਆਂ ਨੇ।
ਇਹ ਹੁੰਦੀ।
ਆ ਵੀਡੀਓ ਮਾੜੀ ਚੈੱਕ ਕਰਵਾ ਦਿਓ।
ਆ ਜਾ ਆ ਜਾ ਗੈਰੀ, ਲਿਆਓ ਇਹਦੀ ਪਿਛਲੇ ਸੂਏ ਦੀ।
ਆ ਇਹਦੀ ਪਿਛਲੇ ਦੀ ਪਿਛਲੀ ਵਾਰ ਦੀ ਵੀਡੀਓ ਆ ਵੀਰ ਜੀ, ਆ ਦੇਖ ਸਕਦੇ ਹੋ ਵੀਰੇ।
ਇਹ ਇੱਥੋਂ ਦਿਖਾ ਦੇ ਸਮਾਰ ਕੇ, ਹੁਣ ਲੱਗਦਾ ਨਾ ਵੀ ਅਸਲ ਗਿਰਲੈਂਡੋ ਤੁਰੀ ਜਾਂਦੀ ਆ।
ਇਹ ਪਿਛਲੀ ਵਾਰ ਵੀਰੇ ਦੋ ਦੰਦ ਬੱਚਾ ਸੀਗਾ ਜਦੋਂ ਸੂਈ ਸੀਗੀ।
ਠੀਕ ਹੈ ਜੀ।
ਹਾਂਜੀ
ਇਹ ਇੱਥੋਂ ਕਰਾ ਦੇ ਐਨ ਸਮਾਰ ਕੇ ਤਸੱਲੀ ਭਰਾਵਾਂ ਦੀ। ਐਤਕੀ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਵੀਰੇ, ਹਜੇ ਇਹਦੇ ਤੇਰਾਂ ਦਿਨ ਬਾਕੀ ਪਏ ਆ। ਇਹ ਆਪਣੇ ਫਾਰਮ ਤੇ ਸੂਪੀ ਵੀਰੇ ਅਸੀਂ ਇਹਦਾ ਚਾਲੀ ਕਿਲੋ ਚੋਲਾਂਗੇ ਬੜੀ ਆਰਾਮਦਾਰੀ ਨਾਲ। ਬਾਕੀ ਉਹ ਵੀਰ ਤੋਂ ਆਪਾਂ ਆਫਰ ਲਈ ਆ ਵਿੱਚ ਵੀਰ ਨਾ ਸਾਥੋਂ ਗਿਰਲੈਂਡੋ ਦੇ ਵੀਰੇ ਸਟਰਾ ਮੰਗਦੇ ਸੀ ਵੀ ਅਸੀਂ ਵੀਰੇ ਸਾਨੂੰ ਗਿਰਲੈਂਡੋ ਦਾ ਸੀਮਨ ਦੱਸੋ।
ਠੀਕ ਹੈ ਜੀ,
ਉਹ ਵੀਰ ਤੋਂ ਮੈਂ ਕਿਹਾ ਵੀ ਸਾਨੂੰ ਪੰਜ ਕੁ ਸੀਮਨ, ਉਹ ਕਹਿੰਦਾ ਤੁਹਾਨੂੰ ਦੇ ਦਿਆਂਗੇ ਤੁਹਾਡੇ ਯਾਰਾਂ ਦੋਸਤਾਂ ਨੂੰ, ਗਾਹਾਂ ਆਪਾਂ ਪੰਜ ਛੇ ਸਟਰਾ ਉਹਨਾਂ ਤੋਂ ਮੰਗ ਕਰੇ, ਉਹ ਕਹਿੰਦੇ ਲਾਜ਼ਮੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ। ਗਿਰਲੈਂਡੋ ਦੀ
ਹਾਂ ਗਿਰਲੈਂਡੋ ਦਾ ਕਿਉਂਕਿ ਵੀਰੇ ਸੀਮਨ ਜਿਹੜਾ ਓਰੀਜਨਲ ਵਾਲਾ ਬਹੁਤ ਘੱਟ ਮਿਲਦਾ ਹੈਗਾ।
ਹਾਂ ਨਾ ਮਾਤਰੀ ਆ,
ਹਾਂ ਬਾਕੀ ਗਿਰਲੈਂਡੋ ਉਦਾਂ ਕਹਿ ਦਿਆਂਗੇ ਵੀਰ ਜੀ ਪਿਓਰ ਗਿਰਲੈਂਡੋ ਆ, ਦੇਖੋ ਵੱਡੇ ਕੱਦ ਦੇ ਵਿੱਚ।
ਵੱਡੀ ਤਾਂ ਫੁੱਲ ਹੀ ਆ,
ਸਾਡੇ ਕੋਲੇ ਵੀ ਐਡੀ ਵੀਰੇ ਕੋਈ ਜਾਨੀ ਦੀ ਦੋ ਮਹੀਨਿਆਂ ਬਾਅਦ ਹੀ ਕੋਈ ਆਉਂਦੀ ਆ ਟਾਮੀ ਆ, ਬਹੁਤ ਘੱਟ ਜੰਮਦੀ ਆ ਵੀਰ ਜੀ ਇਸ ਤਰ੍ਹਾਂ ਦੀ।
ਟਾਮਾ ਟੋਲ ਆਉਂਦਾ। ਆ ਜਾ ਗਰੀ, ਹੁਣ ਲਿਆ ਕੈਮਰਾ ਇੱਧਰਲੇ ਬੰਨੇ।
ਆ ਜਾ ਇਧਰਲੇ ਬੰਨੇ, ਆ ਵੱਛੀ ਦੀ ਮਾਰ।
ਇਹ ਵੀਰੇ ਪਲੂਣ ਬੱਸੀ ਆ ਗਈ, ਚਾਰ ਦੰਦ ਆ ਗਈ, ਛੋਟੇ ਭਾਅ ਚ ਮਿਲੀ ਆ, ਛੋਟੇ ਭਾਅ ਚ ਦੇ ਦੇ, ਕੱਚੀ ਵੀਰੇ ਪੰਦਰਾਂ ਦਿਨ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਿਲਕੁਲ।
ਨਫਾ ਦੇਣ ਵਾਲੀ ਆ ਵੇਚਣ ਵਾਲੇ ਸੱਜਣ ਨੂੰ ਵੀ ਗਾਹਾਂ। ਆ ਜਾ ਗਰੀ।
ਜਿਹੜੀ ਆਹ ਵੈੜ ਹੈ ਵੀਰ ਨੇ ਕਿਸੇ ਨੇ ਯਾਰੀ ਦੋਸਤੀ ਜੀ ਲੈ ਲਈ ਸੀ ਪਿਛਲੀ ਵਾਰ, ਆਪਾਂ ਵੀਰੇ ਇਹ ਤੋਂ ਕੋਈ ਸਾਈ ਨਹੀਂ ਪਵਾਈ ਸੀਗੀ, ਨਾ ਹੀ ਆਪਾਂ ਫੋਨ ਲਾਇਆ, ਨਾ ਹੀ ਵੀਰ ਆਇਆ।
ਠੀਕ ਹੈ ਜੀ,
ਇਹ ਪਿਛਲੇ ਲਾਟ ਦੀ ਬਾਕੀ ਆ, ਕਹਿੰਦਾ ਮੈਨੂੰ ਦੇ ਦੇ, ਲਾਟ ਤੋਂ ਪਹਿਲਾਂ ਚੌਵੀ ਨੂੰ ਫੋਨ ਕਰਤਾ ਸੀ, ਅਸੀਂ ਪਿੱਛੇ ਬਣਾਤੀ ਸੀਗੀ ਤੇ ਇੱਕ ਸੌ ਤਰੇਹਠ ਨੰਬਰ ਆ ਗਈ, ਆਇਆ ਹੈ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚੱਲ ਵੀਡੀਓ ਦੇਖੂਗਾ ਉਹਨੂੰ ਪਤਾ ਲੱਗ ਜਾਊਗਾ, ਲਾਂਭਾ ਵੀ ਨਹੀਂ, ਬਸ ਗਾਂਹ ਨੂੰ ਵੀ ਪਤਾ ਲੱਗ ਜਾਂਦਾ, ਕਿਉਂਕਿ ਅਸੀਂ ਤਾਂ ਐ ਕਰਕੇ ਦਿੰਦੇ ਨਹੀਂ ਮਾਲ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ, ਤੇ ਇਹ ਹਜੇ ਵੀ ਵੀਰੇ ਦਸ ਦਿਨ ਦੀ ਕੱਚੀ ਆ ਤੇ ਬੈੜ ਦੁੱਧ ਵਾਲੇ ਪੱਖ ਤੋਂ ਯਾਨੀ ਸਤਾਈ ਅਠਾਈ ਕਿਲੋ ਦੇ ਰਿਕਾਰਡ ਵਾਲੀ ਆ।
ਠੀਕ ਹੈ ਗੱਲ।
ਉਹ ਬੈੜ ਵੀਰੇ ਦੂਜਾ ਸੂਆ ਸੂੰਦੀ ਆ, ਉਹ ਛੋਟੇ ਪੜਤੇ ਵਾਲੀ ਆ ਤੇ ਦੁੱਧ ਜਾਨੀ ਉਹ ਵੀ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਆ ਜਾ ਗਰੀ, ਹੁਣ ਇਧਰਲੇ ਬੰਨੇ ਲਿਆ ਓਏ, ਸਾਈ ਵਾਲਾ ਨਾ ਦਿਖਾ ਦਈਏ।
ਇੱਧਰ ਇੱਥੋਂ ਵੀਰੇ ਬਹੁਤ ਦਿਖਾ ਦਿਓ। ਆਹ ਬੈੜ ਆ ਗਈ, ਇਹ ਵੀਰੇ ਮੈਂ ਤੀਜਾ ਸੂਆ ਮੰਨੂਗਾ ਇਹਨੂੰ, ਤੀਜਾ ਸੂਆ ਮੰਨੂ, ਕਿਉਂਕਿ ਹਰ ਇੱਕ ਨਹੀਂ ਵੀਰੇ, ਨਹੀਂ ਵੀਰੇ ਸੂਣ ਵਾਲੀ ਹੈਗੀ ਤੇ ਪੰਜ ਚਾਰ ਦਿਨ ਲੈ ਜੂਗੀ।
ਠੀਕ ਹੈ ਜੀ। ਸੂਈ ਹੋਈ ਆ ਬਾਈ? ਆ ਲੱਗਦੀ ਐ ਬਾਜ਼ਾਰ ਲੱਗੀ ਖੜੀ ਆ ਨਾ।
ਨਹੀਂ ਨਹੀਂ ਵੀਰੇ ਲੱਗਦੀ ਐ, ਪਰ ਬੱਚਾ ਧਰ ਦੂਗੀ ਇਹ ਹੱਥ ਨੂੰ ਸਵੇਰ।
ਠੀਕ ਹੈ ਜੀ।
ਹਾਂ ਬੱਚਾ ਧਰ ਦੂਗੀ, ਚੰਗੇ ਪੱਖ 'ਚ ਰਹਿਣਾ ਵੀਰੇ ਕਰਮ ਵਾਲੀ ਨੇ ਜੀ।
ਚੰਗੀ ਆ ਰਿਪੋਰਟ ਇਹਦੀ।
ਹਾਂਜੀ, ਆਹ ਬਾਕੀ ਆ ਗਈ ਦੇਖੋ ਵੀਰੇ ਲੈਮੋਜੈਨ ਵਾਂਗੂ ਪਿਓਰ ਸਾਹੀਵਾਲ।
ਆ ਜਾ ਗਰੀ, ਸਾਈ ਵਾਲਾ ਦਿਖਾ ਦੇ ਜੀ।
ਇਹਦਾ ਜਿਹੜਾ ਰਿਕਾਰਡ ਆ ਵੀਰੇ ਦੁੱਧ ਦਾ ਅਠਾਰਾਂ ਉੱਨੀ ਲੀਟਰ ਦਾ ਪਿਛਲੇ ਸੂਏ ਦਾ।
ਠੀਕ ਹੈ ਜੀ।
ਇਹ ਵੀ ਆਪਾਂ ਯਾਰ ਦੋਸਤ ਦੇਖੋ ਠੰਡੀ ਸੀਲ, ਇਹ ਉਦਾਂ ਨਹੀਂ ਆਪਾਂ ਲੈਂਦੇ ਸਾਹੀਵਾਲ।
ਆ ਸਵਾਹ ਵਾਲੀ ਠੰਡੀ ਬਿਲਕੁਲ।
ਆਹ ਦੇਖ ਸਕਦੇ ਹੋ ਵੀਰੇ ਕਰੈਕਟਰ ਇਹਦਾ ਪੂਰਾ ਵਧੀਆ ਜਾਣੀ।
ਠੀਕ ਹੈ ਜੀ। ਪਿਓਰ ਚ ਆ ਗਈ ਜਮਾ ਸੌ ਦੀ ਸੌ।
ਹਾਂ ਪਿਓਰ ਆ ਗਈ ਵੀਰੇ।
ਇਹਦਾ ਰਿਕਾਰਡ ਵੀ ਚੰਗਾ ਬਾਈ ਕਹਿੰਦਾ ਤੇ ਫੈਟ ਵੀ ਚੰਗੀ ਹੁੰਦੀ ਆ। ਤੇ ਹੁਣ ਗਰੀ ਚੱਲ ਪਾ ਪਰਲੇ ਨੰਬਰ ਤੇ। ਸਾਹੀਵਾਲ ਮੇਰਾ ਖਿਆਲ ਇੱਕੋ ਹੀ ਆ ਬਾਈ ਆਪਣੇ ਕੋਲ।
ਆ ਸਾਹੀਵਾਲ ਦੇ ਨਹੀਂ ਵੀਰੇ ਹੈਗੇ ਤਿੰਨ ਨਾਗ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਮਾਰਦੇ ਗਰੀ ਆ ਵੱਛੀ ਦੇ।
ਇਹ ਆ ਗਈ ਵੀਰੇ ਦੂਜਾ ਸੂਆ ਜੀ, ਥੋੜਾ ਜਿਹਾ ਸ਼ਹਿਰ ਚ ਕ੍ਰਾਸ ਪੈਂਦੀ ਆ, ਸੂਣ ਨੂੰ ਇੱਕ ਹਫ਼ਤਾ ਲੈ ਜੂਗੀ, ਜਿਹੜਾ ਵੀਰਾ ਮਰਜ਼ੀ ਲੈ ਜੇ ਵੀਰੇ, ਜਾਣੀ ਦੀ ਬਾਈ ਤੇਈ ਲੀਟਰ ਤੋਂ ਗ੍ਰਾਮ ਨਹੀਂ ਘਟਦੀ ਵੀਰੇ।
ਠੀਕ ਹੈ, ਠੀਕ ਹੈ ਜੀ। ਪਾ ਦੂ ਜਿੱਦਾਂ ਦੇ ਇਹਦੇ ਅੱਖਰ ਆ।
ਹਾਂ, ਉਦੋਂ ਅੱਗੇ ਆ ਗਈ ਵੀਰੇ ਵੱਡੀ ਵੈੜ ਤੇ ਸੂਆ ਤਾਂ ਤੀਜਾ ਸੂਣਾ ਵੀਰੇ ਕਰਮ ਵਾਲੀ ਨੇ, ਪਰ ਇਹਦਾ ਸੈਂਤੀ ਅਠੱਤੀ ਕਿਲੋ ਦਾ ਰਿਕਾਰਡ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ, ਇਹ ਆਈ ਫਾਰਮ ਚੋਂ ਆ, ਇਹ
ਤੇ ਗੈਰੀ ਉਰੇ ਲਿਆ ਕੈਮਰਾ ਓਏ, ਇਹਦਾ ਇਹਦਾ ਥਣ ਲੇਵਾ ਕਰਾ ਜਾਂ ਇੱਕ ਸੂਤਾ ਕਿੰਨਾ ਕਾਇਮ ਲੱਗਿਆ ਇਹਨੂੰ। ਗਾਂ ਵਾਲੇ ਬੰਨੇ ਵੀ ਕਰਾ ਦੀ ਜਾਂ ਇੱਕ ਮੱਝਾਂ ਵਾਲਾ ਚਵਾਏ ਹੋਊਗਾ ਇਹਦਾ।
ਆਈ ਵੀਰੇ ਫਾਰਮ ਚੋਂ ਆ ਗਈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ, ਆ ਵੱਛੀ ਤੇ ਮਾਰਦੇ ਫੇਸ ਵਾਲੇ ਪੱਖ ਤੇ ਮਾਰੀ ਕੈਮਰਾ ਇਹਦੇ।
ਇਹ ਬੱਸੀ ਵੀਰੇ ਛੇ ਦੰਦ ਆ, ਸੂਆ ਦੂਜਾ ਸੂੰਦੀ ਆ, ਪਰ ਕੱਚੀ ਆ ਇਹ ਬਾਰਾਂ ਤੇਰਾਂ ਦਿਨ ਦੀ ਵੀਰ ਜੀ।
ਤੇ ਬਿਊਟੀ 'ਚ ਵੀ ਫੁੱਲ ਆ ਗਈ ਹੈ ਨਾ,
ਆ ਬਿਊਟੀ ਦੇਖੋ ਵੀਰੇ ਫੁੱਲ ਆ ਗਈ, ਤੇ ਜਿਹੜਾ ਸੀਮਨ ਸੂਮਨ ਲੱਗਾ ਟੌਪ ਦਾ ਰਿਕਾਰਡ ਆਪਣੇ ਕੋਲ ਸਾਰਾ ਹੈਗਾ ਵੀਰੇ ਕਰਮ ਵਾਲੀ ਦਾ।
ਉਹਦੀ ਤਸੱਲੀ ਕਰਾ ਦਾਂਗੇ।
ਹਾਂ, ਜਿਹੜਾ ਇੱਧਰਲਾ ਮਾਲ ਆਪਾਂ ਦਿਖਾਇਆ ਸੀ ਇਹ ਚੋਂ ਵੀਰੇ ਉਹ ਦੋ ਕੁ ਬੈੜਾਂ ਉਹ ਨੇ ਤੇ ਦੋ ਕਾਹ ਨੇ ਜਿਹੜੀਆਂ ਜਣੀ ਆਮ ਭਾਅ ਆ ਗਈਆਂ, ਬਾਕੀ ਵਧੀਆ ਭਾਅ ਵਾਲਾ ਮਾਲ ਆ ਵੀਰੇ, ਵੱਡਾ ਮਾਲ ਆ ਇੱਧਰਲਾ ਸਾਰੀ।
ਠੀਕ ਹੈ ਜੀ, ਠੀਕ ਹੈ ਗੱਲ।
ਜਾਣੀ ਦੀ ਮੈਂ ਕਹੂੰ ਪੱਚੀ ਲੀਟਰ ਤੋਂ ਬਾਹਰ ਲਾਗਾ।
ਆ ਜਾ ਗਰੀ।
ਇਹ ਬੱਸੀ ਵੀਰੇ ਤਾਜੀ ਸੂਈ ਆ ਗਈ, ਹਜੇ ਬੌਲੇ ਚ ਹੀ ਆ ਜਾਣੀ ਦੀ, ਇਹਨੇ ਕੱਲ ਹੀ ਬੱਚਾ ਧਰਿਆਗਾ, ਚੰਗੀ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਅੱਗੇ ਵੀਰ ਜੀ ਕਾਲੀ ਬੱਸੀ ਤੇ ਆ ਜਾਓ ਜੀ, ਇਹ ਵੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਹੋਊਗਾ ਵੀਰੇ ਅਠਾਰਾਂ ਤੋਂ ਉੱਨੀ ਕਿਲੋ ਰੈਡੀ ਹੋਊਗਾ ਵੀਰੇ, ਪਰ ਦੁੱਧ ਇਹ ਬਾਈ ਤੋਂ ਤੇਈ ਕਿਲੋ ਦੇਣਾ, ਦੂਜਾ ਸੂਆ ਗਈ, ਵੱਡੇ ਕੱਦ ਵੇਲ ਦੇ ਵਿੱਚ ਆ।
ਹਾਂਜੀ, ਰੈਡੀ। ਠੀਕ ਹੈ ਜੀ।
ਬਾਕੀ ਜਿਹੜਾ ਸਾਡੇ ਕੋਲੇ ਮਾਲ ਸੂਆ ਅਠਾਰਾਂ ਕੁ ਬਣਾ ਟੋਟਲ ਹੋ ਜਾਣਗੀਆਂ, ਅਠਾਰਾਂ ਹੋ ਜਾਣਗੀਆਂ ਵੀਰੇ।
ਸੂਈਆਂ ਹੋਈਆਂ
ਹਾਂ, ਬਾਕੀ ਤੇਰਾਂ ਮਗਰ ਬੱਸੀਆਂ ਨੇ।
ਅਠਾਰਾਂ ਚੋਂ
ਹਾਂ, ਜਿਹੜੀਆਂ ਅੱਠ ਆਉਣ ਵਾਲੀਆਂ ਉਹ ਅੱਠ ਹੀ ਸੂਈਆਂ ਵੀਆਂ।
ਕਹਿ ਲਈਏ ਹਰੇਕ ਕਿਸਮ ਦੀ ਹੈ, ਗੱਭਣ, ਕੱਚੀ, ਤਾਜੀ ਸੂਈ, ਤਿੰਨੇ ਚਾਰੇ ਪ੍ਰਕਾਰ ਦੀ ਆ।
ਹਾਂਜੀ ਹਾਂ, ਸਾਰਾ ਵੈਰਾਈਟੀ ਆ ਵੀਰੇ। ਹਾਂਜੀ, ਆਹ ਬੈਡ ਵੀਰੇ ਤਾਜੀ ਸੂਈ ਆ, ਚੌਵੀ ਕਿਲੋ ਦੁੱਧ ਆ ਵੀਰੇ ਥੱਲੇ, ਚੌਵੀ ਤੋਂ ਬਾਹਰ ਹੀ ਹੋਊਗਾ, ਚੌਵੀ ਕਿਲੋ ਰੈਡੀ ਹੈ ਥੱਲੇ।
ਇਹਦਾ ਲੇਵਾ ਦਿਖਾ ਜੀ। ਠੀਕ ਹੈ ਜੀ। ਤੇ ਬਾਕੀ ਸਾਫ ਸੂਫ ਵਾਲੀ ਆ ਗਈ ਹੈ ਨਾ,
ਹਾਂਜੀ, ਆਹ ਬੈੜ ਵੀਰੇ ਤਾਜੀ ਸੂਈ ਆ, ਅਠਾਰਾਂ ਕਿਲੋ ਥੱਲੇ ਰੈਡੀ ਆ, ਦੇਖੋ ਡਲੇ ਵਰਗੀ ਆ, ਆਹ ਦੇਖ ਸਕਦੇ ਹੋ ਵੀਰੇ।
ਦਿਖਾ ਗਰੀ ਪੱਕੇ ਲੇਵੇ ਦੀ ਆ ਗਈ ਜਮਾ।
ਹਾਂ, ਇਹ ਪਿਛਲੇ ਲਾਟ 'ਚ ਰਹਿ ਗਈ ਸੀਗੀ ਸਾਡੇ ਕੋਲ ਸੂਣ ਵਾਲੀ ਸੂਪੀ, ਹੁਣ ਅਠਾਰਾਂ ਕਿਲੋ ਰੈਡੀ ਆ।
ਠੀਕ ਹੈ ਜੀ। ਤੇ ਹੁਣ ਮਾਰਦੇ ਘਰੀ ਤੇ
ਬਾਕੀ ਇਹ ਵੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਹੋਊਗਾ ਤੇਈ ਕਿਲੋ ਇਸ ਵਕਤ ਵੀਰੇ, ਤੇਈ ਕਿਲੋ ਤਿਆਰੀ ਦਾ ਜੀ।
ਤਿਆਰੀ ਦਾ।
ਉਦੋਂ ਅੱਗੇ ਆ ਗਈ ਵੀਰੇ ਜਰਸੀ, ਇਹ ਥੋੜੀ ਜਾਣੀ ਦੋ ਚਾਰ ਦਿਨ ਪਹਿਲੋਂ ਸੂਪੀ, ਇਹ ਥੱਲੇ ਦੁੱਧ ਤਾਂ ਇਸ ਵਕਤ ਜਾਣੀ ਦੀ ਡੰਗ ਦਾ ਸੱਤ ਤੋਂ ਅੱਠ ਜਾਣੀ ਚੌਦਾਂ ਤੋਂ ਸੋਲਾਂ ਕਿਲੋ ਆ, ਪਰ ਦੁੱਧ ਜਾਣੀ ਵੀਰੇ ਵੀਹ ਤੋਂ ਪਲੱਸ ਵਾਲੀ ਆ ਇਹ।
ਠੀਕ ਹੈ ਜੀ। ਮਜ਼ਬੂਤ ਹਾਂ, ਤੇ ਉਹ ਤਾਂ ਬਾਕੀ ਇਹਦੀ ਕੁਆਲਿਟੀ ਦੱਸਦੀ ਆ, ਡਿਜ਼ਾਈਨ ਡਿਜ਼ੂਨ
ਹਾਂ, ਇਹ ਜਾਣੀ ਤਕਰੀਬਨ ਚਾਰ ਕੁ ਦਿਨ ਇਹਨੇ ਬੱਚਾ ਪਹਿਲਾਂ ਧਰਤਾ ਗੱਡੀ 'ਚ ਪਾਉਣ ਕਰਕੇ।
ਐਚ ਐਫ ਜੀ ਡੀ ਆ ਗਈ ਬਈ ਹੈ ਨਾ।
ਵੱਡੀ ਆ ਗਈ ਵੀਰੇ, ਵੱਡੀ ਆ ਗਈ।
ਆ ਜਾ ਗਰੀ ਅਗਲੇ ਨੰਬਰ ਤੇ ਓਏ।
ਇਹ ਵੀ ਵੀਰੇ ਤਾਜੀ ਸੂਈ ਹੈਗੀ, ਤਾਜੀ ਸੂਈ ਹੈ, ਥੱਲੇ ਜਾਣੀ ਦੁੱਧ ਇਸ ਹਿਸਾਬ ਨਾਲ ਸੋਲਾਂ ਕੁ ਕਿਲੋ ਹੋਊਗਾ ਵੀਰੇ। ਇਹਨੂੰ ਥੋੜਾ ਜਿਹਾ ਬੁਖਾਰ ਹੋ ਗਿਆ ਸੀ, ਦੁੱਧ ਸੀਗਾ ਜ਼ਿਆਦੇ, ਇਹਨੂੰ ਬੁਖਾਰ ਹੋ ਗਿਆ ਸੀਗਾ ਵੀਰੇ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ,
ਤੇ ਹੁਣ ਮਾਰ ਗਰੀ ਆ ਅਗਲੇ ਨੰਬਰ ਤੇ।
ਇਹ ਵੀਰੇ ਆਇਰਸ਼ਇਰ ਦੇ ਵਿੱਚ ਆ ਗਈ, ਸੇ ਦੰਦ ਆ ਵੀਰੇ, ਇਹ ਇੱਕ ਹਫਤਾ ਲੈ ਜੂ ਜੀ, ਇੱਕ ਹਫਤਾ ਲੈ ਜੂਗੀ।
ਇਹ ਗੱਭਣਾ। ਠੀਕ ਹੈ ਜੀ,
ਤੇ ਉਦੋਂ ਅੱਗੇ ਆ ਗਈ ਵੀਰੇ ਬੈੜੇ ਵੀ ਤਾਜੀ ਸੂਈ ਹੈਗੀ।
ਠੀਕ ਹੈ ਜੀ।
ਤੇ ਉਦੋਂ ਅੱਗੇ ਆ ਗਈ ਵੀਰੇ ਪਲੂਣ ਬੱਸੀ, ਇਹ ਵੀ ਤਾਜੀ ਸੂਈ ਹੈਗੀ, ਚੰਗਾ ਦੁੱਧ ਆ। ਆਹ ਬੈੜ ਵੀਰੇ ਸੂਣ ਵਾਲੀ ਆ।
ਇਹ ਗੱਭਣ ਆ ਗਈ।
ਹਾਂ, ਇਹ ਗੱਭਣਾ ਵੱਡੇ ਕੱਦ ਬੇਲ ਦੇ ਵਿੱਚ ਆ, ਦੇਖੋ ਵੀਰੇ ਇਹ ਤਾਜੀ ਸੂਣ ਵਾਲੀ ਆ, ਦੂਜਾ ਸੂਆ।
ਤੇ ਆ ਜਰਸੀਆਂ ਆ ਗਈ।
ਤੇ ਆਹ ਵੀਰੇ ਆਫਰ ਲਾ ਦਿਆਂਗੇ ਚਾਲੀ ਵਾਲੇ ਭਾਅ ਨੇ, ਚਾਲੀ ਵਾਲੇ ਭਾਅ ਨੇ ਦੋਨਾਂ ਨੂੰ ਜਿਹੜੀ ਮਰਜ਼ੀ ਲੈ ਲੈ, ਚਾਲੀ ਚਾਲੀ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ,
ਠੀਕ ਹੈ ਗੱਲ। ਕਹਿਣ ਦਾ ਭਾਵ ਕੋਈ ਸੱਜਣ ਨਾਰਾਜ਼ ਨਹੀਂ ਕਰਨਾ।
ਨਾਰਾਜ਼ ਨਹੀਂ ਕਰਦਾ। ਤੇ ਅੱਠ ਨਾਗ ਆਪਣੇ ਹੋਰ ਆਉਣ ਵਾਲੇ, ਅਠਤਾਲੀ ਨਾਗ ਹੋਣਗੇ। ਕੱਲ ਨੂੰ ਕੋਈ ਵੀ ਵੀਰ ਨਾ ਆਵੇ ਖਾਲੀ ਮੁੜੂਗਾ, ਲਾਂਭਾ ਨਾ ਦੇਵੇ ਵੀਰ।
ਠੀਕ ਹੈ ਜੀ,
ਪਰਸੋਂ ਇੱਕ ਤਰੀਕ ਨੂੰ ਬੇਚਿੰਤ ਹੋ ਕੇ ਆ ਜੇ, ਹਰ ਇੱਕ ਵੀਰ ਨੂੰ ਨਗ ਦੇ ਕੇ ਮੋੜਾਂਗੇ, ਤੇ ਸਾਵੇਂ ਭਾਅ ਨਾ ਦੇਣਾ ਪਵੇ ਜੀ।
ਠੀਕ ਹੈ ਗੱਲ।
ਹਾਂਜੀ ਵੀਰ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਜੀ।
ਨੰਬਰ ਬੋਲ ਦਿਓ ਜੀ। ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹੜੇ ਸੌਦੇ ਨੇ, ਬਾਰ-ਬਾਰ ਬਾਈ ਨੇ ਵੀ ਇਹੀ ਬੇਨਤੀ ਕਰੀ ਆ ਵੀ ਕੱਲ ਨੂੰ ਤੀਹ ਤਰੀਕ ਨੂੰ ਕੋਈ ਸੱਜਣ ਨਾ ਆਇਓ, ਗਾਵਾਂ ਦੇ ਸੌਦੇ ਹੋਣਗੇ ਇੱਕ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਸਟਾਰਟ ਹੋ ਜਾਣਗੇ। ਇੱਕ ਤਰੀਕ ਨੂੰ ਸੱਜਣ ਸਾਰੇ ਪਹੁੰਚਿਓ ਤੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਗਾਵਾਂ ਲੈ ਜਿਓ। ਧੰਨਵਾਦ ਜੀ।